ਬੇਇੱਜ਼ਤੀ ਵਾਲਾ ਤੇ ਮੁੱਦਾ ਹੀ ਨਹੀਂ ਹੈ। ਉਹ ਤੇ ਇਹ ਸੋਚ ਕੇ ਵੜਦੇ ਆ ਵੀ ਜਿੱਦਾਂ ਜੰਗ ਲੜਨ ਚੱਲੇ ਆ। ਇਹ ਤੇ ਇੱਕ ਦੋ ਚੀਜ਼ਾਂ ਦਾ ਸਮਾਵੇਸ਼ ਹੈ, ਮਿਲਾਪ ਹੈ, ਇਹ ਕੋਈ ਜੰਗ ਤੇ ਹੈ ਨਹੀਂ।
ਠੀਕ ਹੈ।
ਫੀਮੇਲਸ ਆਉਂਦੀਆਂ ਸਾਨੂੰ ਕਹਿੰਦੀਆਂ ਜੀ ਬਈ ਅਸੀਂ ਸੈਟੀਸਫਾਈ ਨਹੀਂ ਹੋ ਪਾ ਰਹੇ, ਇਹ ਕਮੀ ਹੈ ਮੇਰੇ ਹਸਬੈਂਡ ਵਿੱਚ, ਇਹਦਾ ਹੱਲ ਕਰੋ। ਦੁੱਧ 'ਚ ਲਿੱਤਾ ਜਾਂ ਪਾਣੀ 'ਚ ਲਿੱਤਾ ਤੇ ਉਹਨੂੰ ਲੈ ਲਿਆ। ਇਹ ਤੇ ਭਰਾਵਾਂ ਵਾਸਤੇ।
ਫਾਇਦਾ ਕੀ ਹੋਊਗਾ?
ਬੋਡੀ 'ਚ ਐਨਰਜੀ, ਕੰਮ ਦਾ ਮਨ ਕਰੂਗਾ, ਦਿਮਾਗ ਵੀ ਸ਼ਾਂਤ ਰਹੂਗਾ।
ਠੀਕ ਹੈ, ਠੀਕ ਹੈ,
ਅਸ਼ਵਗੰਧਾ ਇੱਕ ਐਸੀ ਚੀਜ਼ ਜਿਹੜੀ ਜਿਹੜੀ ਦਿਮਾਗ ਦੇ ਉੱਤੇ ਵੀ ਕੰਮ ਕਰਦੀ ਹੈ, ਸਰੀਰ ਦੀ ਬੋਡੀ ਦੀ ਤਾਕਤ ਦੇ ਉੱਤੇ ਵੀ ਕੰਮ ਕਰਦੀ ਹੈ। ਜਦੋਂ ਮੇਰਾ ਮਨ ਕਰਦਾ ਹੈ, ਮੇਰੇ ਘਰ ਵਾਲੀ ਕਹਿ ਦਿੰਦੀ ਹੈ ਜੀ ਅੱਜ ਮੇਰਾ ਮਨ ਨਹੀਂ ਹੈ, ਮੈਨੂੰ ਮੇਰਾ ਦਿਲ ਹੀ ਨਹੀਂ ਕਰ ਰਿਹਾ ਜੀ, ਮੈਂ ਥੱਕੀ ਹੋਈ ਹਾਂ।
ਜ਼ਿੰਦਗੀ ਜਿਉਣ ਦਾ ਮਜ਼ਾ ਹੈ ਉਸ ਵੇਲੇ ਜਦੋਂ ਬੱਚਿਆਂ ਤੋਂ ਵੀ ਬੰਦਾ ਫਾਰਗ ਹੋ ਜਾਂਦਾ ਹੈ ਤੇ ਦੁਨੀਆਦਾਰੀ ਤੋਂ ਵੀ ਫਾਰਗ ਹੋ ਜਾਂਦਾ ਹੈ, ਪਰ ਜਦੋਂ ਉਹ ਇੰਜੋਏ ਕਰਨ ਦਾ ਟਾਈਮ ਆਉਂਦਾ, ਉਹ ਕਹਿੰਦੇ ਜੀ ਉੱਧਰਲੇ ਪਾਸੇ ਸਾਡਾ ਟੈਂਟ ਐਂਡ ਫਿਸ਼ ਹੋਇਆ ਪਿਆ ਮਾਮਲਾ, ਤੇ ਫਿਰ ਉਹਨਾਂ ਦਾ ਆਯੁਰਵੇਦ ਦੇ ਵਿੱਚ ਕੀ ਹੱਲ ਹੈ?
ਹਰ ਬਿਮਾਰੀ ਵਾਸਤੇ ਜੜੀ ਬੂਟੀਆਂ, ਹਰ ਬਿਮਾਰੀ ਦਾ ਇਲਾਜ ਹੈ।
ਠੀਕ ਹੈ, ਠੀਕ
ਉਹ ਇਲਾਜ ਸੁੱਖ ਸਾਧਿਆ, ਯਾਪਿਆ, ਅਸਾਧਿਆ। ਸੁੱਖ ਸਾਧਿਆ ਮਤਲਬ ਜਿਹੜਾ ਆਸਾਨੀ ਨਾਲ ਠੀਕ ਹੋ ਜੇ, ਯਾਪਿਆ ਮਤਲਬ ਥੋੜ੍ਹੀ ਜਿਹੀ ਮਿਹਨਤ ਕਰਕੇ ਠੀਕ ਹੋਏ, ਅਸਾਧਿਆ ਮਤਲਬ ਜਿਹੜਾ ਠੀਕ ਨਹੀਂ ਹੋ ਸਕਦਾ ਉਹਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ।
ਠੀਕ ਹੈ,
ਜਨਾਨਾ ਅੰਗਾਂ ਦੀ ਸ਼ਕਤੀ ਘੱਟ ਜਾਂਦੀ ਹੈ, ਜਿਹਦੇ ਨਾਲ ਕੀ ਹੈ ਕਿ ਉਹਨੂੰ ਇਹ ਡਰ ਖੌਫ ਲੱਗਣ ਲੱਗ ਜਾਂਦਾ ਅੰਦਰੋਂ ਕਿ ਕਦੀ ਮੇਰੀ ਬੇਇੱਜ਼ਤੀ ਨਾ ਹੋ ਜੇ। ਜਿੰਨੀ ਟਾਈਟਨੈਸ ਸੀ ਉਹ ਟਾਈਟਨੈਸ ਨਹੀਂ ਹੈ। ਉਸ ਚੀਜ਼ ਦਾ ਵੀ ਸੋਲੂਸ਼ਨ ਆਯੁਰਵੇਦ ਵਿੱਚ ਹੈ। ਜਿਹੜੀ ਸਾਡੀ ਭੈਣ ਹੈ, ਮਾਵਾਂ ਹੈ, ਸਾਡੇ ਭਰਾ ਹੈ, ਉਹਨਾਂ ਵਿੱਚ ਉਹ ਹਾਰਮੋਨਸ ਡਿਸਟਰਬ ਹੋਣੇ ਸ਼ੁਰੂ ਹੋ ਜਾਂਦੇ, ਏਜ ਦੇ ਹਿਸਾਬ ਨਾਲ ਘਟਦੇ ਆ।
ਠੀਕ
ਪਹਿਲੇ ਉਮਰ ਜਿਹੜੀ ਸੀ ਵਿਆਹ ਦੀ ਉਹ ਅਸੀਂ ਗਿਣਦੇ ਸੀ ਬਾਈ ਸਾਲ, ਪੱਚੀ ਸਾਲ।
ਠੀਕ
ਹੁਣ ਤੀਹ ਸਾਲ ਤੱਕ ਤੇ ਕੈਰੀਅਰ ਦੀ ਦੌੜ ਵਿੱਚ ਹਾਂ ਅਸੀਂ ਵੀ ਸਾਡਾ ਕੈਰੀਅਰ ਬਣ ਜੇ, ਪਰ ਉਹ ਹਾਰਮੋਨਸ ਖਰਾਬ ਹੁੰਦੇ ਜਾਂਦੇ ਆ।
ਠੀਕ
ਗੋਡੇ ਮੋਢੇ ਦੀ ਦਿੱਕਤ ਹੈ, ਜੋੜਾਂ ਦੀ ਦਿੱਕਤ ਹੈ, ਉਹਦੇ 'ਚ ਸ਼ਿਲਾਜੀਤ ਦੀ ਵਰਤੋਂ ਹੁੰਦੀ ਹੈ। ਸਾਡੀ ਇੰਨੇ ਆਯੁਰਵੈਦਿਕ ਯੋਗ ਹੈ, ਜੋੜਾਂ ਦੇ ਯੋਗ ਹੈ, ਜਿਹਦੇ 'ਚ ਜੋੜਾਂ ਵਾਸਤੇ ਅਸੀਂ ਦਿੰਦੇ ਹਾਂ। ਕਿਸੇ ਦੇ ਯੂਰਿਕ ਐਸਿਡ ਵੱਧ ਗਿਆ, ਕਿਸੇ ਦੇ ਰਿਊਮੇਟੋਇਡ ਅਰਥਰਾਈਟਿਸ ਹੈ, ਕਿਸੇ ਦੇ ਸੋਜਾ ਹੈ, ਉਹ ਸਾਰਿਆਂ 'ਚ ਅਸੀਂ ਸ਼ਿਲਾਜੀਤ ਦਾ ਪ੍ਰਯੋਗ ਕਰਨੇ ਹਾਂ। ਕਿਸੇ ਨੂੰ ਗਦੂਦ ਦੀ ਪ੍ਰੋਬਲਮ ਹੈ, ਉਹਦੇ ਸ਼ਿਲਾਜੀਤ ਦਾ ਪ੍ਰਯੋਗ ਕਰਨੇ ਹਾਂ। ਅਸੀਂ ਦੇਖ ਲੈਂਦੇ ਹਾਂ ਵੀ ਇਹਦਾ ਤੇ ਫੈਟੀ ਲੀਵਰ ਵੀ ਪਿਆ, ਇਹਨੂੰ ਤੇ ਕਬਜ਼ ਵੀ ਹੈ, ਇਹਦੇ ਐਸਿਡਿਟੀ ਵੀ ਹੈ, ਇਹਦੀ ਐਂਡੋਸਕੋਪੀ ਵੀ ਹੋਈ ਹੈ, ਇਹ ਸਾਰੀ ਪ੍ਰੋਬਲਮ ਹੈ। ਉਸ ਟਾਈਮ ਤੁਸੀਂ ਇਹ ਭਸਮਾ, ਇਹ ਅਸ਼ਵਗੰਧਾ, ਕੌਂਚ ਵੀ, ਸਾਲਮ ਪੰਜਾ, ਸਫੇਦ ਮੁਸਲੀ, ਐਵੇਂ ਹੀ ਚੀਜ਼ਾਂ ਦੇ ਦੋਗੇ, ਉਹ ਪਚਾਉਣ ਦੀ ਤਾਕਤ ਹੀ ਨਹੀਂ ਹੈ ਤੁਹਾਡੀ ਜਠਰ ਅਗਨੀ 'ਚ। ਤੇ ਡਾਈਜੈਸ਼ਨ ਵਾਸਤੇ ਜਿਹੜੀ ਅਸੀਂ ਗੱਲ ਕਰਨੇ ਆ ਉਹ ਅਰਕ ਯਕਰਿਤ ਤੇ ਅਰਕ ਲੀਵਰ।
ਠੀਕ ਹੈ।
ਪਹਿਲੇ ਅਸੀਂ ਡਾਈਜੈਸ਼ਨ ਨੂੰ ਠੀਕ ਕਰਨਾ ਹੈ, ਫਿਰ ਬੋਡੀ ਨੂੰ ਐਨਰਜੀ ਦੇਣੀ ਹੈ। ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇੰਨੇ ਦਿਨੀ ਬਹੁਤ ਸਾਰੇ ਘਰਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਹੈ, ਅਜੀਬ ਜਿਹਾ ਖੌਫ ਹੈਗਾ ਜਿਹੜਾ ਰਿਸ਼ਤਿਆਂ ਦੇ ਵਿੱਚ ਫੈਲਿਆ ਹੋਇਆ।
ਬਹੁਤ ਸਾਰੀਆਂ ਭੈਣਾਂ ਉਹ ਗੱਲ ਕਈ ਵਾਰ ਝਿਜਕਦੀਆਂ ਝਿਜਕਦੀਆਂ ਆਪਣੇ ਘਰਦਿਆਂ ਨਾਲ ਕਰ ਵੀ ਲੈਂਦੇ ਨੇ ਤੇ ਬਹੁਤ ਵਾਰ ਮਰਦ ਵੀ ਉਹ ਗੱਲ ਝਿਜਕਦਾ ਝਿਜਕਦਾ ਆਪਣੀ ਪਾਰਟਨਰ ਨੂੰ, ਆਪਣੀ ਪਤਨੀ ਨੂੰ ਕਹਿ ਦਿੰਦਾ। ਪਰ ਇੱਕ ਅਸੀਂ ਕਹਿ ਲਈਏ ਕਿ ਉਹਨਾਂ 'ਚ ਦੂਰੀ ਹੈ ਜਿਹੜੀ ਉਸ ਮਾਮਲੇ ਕਰਕੇ ਲਗਾਤਾਰ ਵੱਧਦੀ ਰਹਿੰਦੀ ਹੈ ਤੇ ਉਹਨਾਂ ਨੂੰ ਡਰ ਬਣਿਆ ਰਹਿੰਦਾ ਕਿਤੇ ਸਾਡਾ ਘਰ ਅੱਜ ਟੁੱਟਿਆ, ਕੱਲ੍ਹ ਟੁੱਟਿਆ, ਅੱਜ ਟੁੱਟਿਆ, ਕੱਲ੍ਹ ਟੁੱਟਿਆ। ਪੈਸਾ ਵੀ ਬੜਾ ਲਾਉਂਦੇ ਨੇ, ਇਲਾਜ ਵੀ ਬੜਾ ਕਰਾਉਂਦੇ ਨੇ, ਟਰੀਟਮੈਂਟ ਵੀ ਬਹੁਤ ਜ਼ਿਆਦਾ ਲੈ ਲੈਂਦੇ ਨੇ। ਹੋਰ ਤੇ ਹੋਰ ਕਿ ਇਲਾਜ ਕਰਵਾ ਕਰਵਾ ਕੇ ਆਪਣਾ ਸਰੀਰ ਕਈ ਵਾਰ ਮਰਦ ਤੇ ਕਈ ਵਾਰ ਔਰਤ ਖਰਾਬ ਕਰ ਲੈਂਦੇ ਨੇ। ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ, ਜਿਹੜੀ ਗਾਈਡੈਂਸ ਤੁਹਾਨੂੰ ਅਸੀਂ ਦੇਣ ਲੱਗੇ ਹਾਂ, ਤੁਹਾਡਾ ਘਰ ਟੁੱਟਣੋਂ ਬਚ ਸਕਦਾ ਹੈ, ਤੁਹਾਡੇ ਘਰ ਦੇ ਵਿੱਚ ਕਿਲਕਾਰੀਆਂ ਨੇ ਜਿਹੜੀਆਂ ਉਹ ਗੂੰਜ ਸਕਦੀਆਂ ਨੇ। ਥੋੜ੍ਹੇ ਜਿਹੇ ਨੁਸਖੇ ਨੇ, ਛੋਟੇ ਜਿਹੇ ਦਿੱਕਤਾਂ ਪਰੇਸ਼ਾਨੀਆਂ ਕਿਵੇਂ ਵੱਡੀਆਂ ਹੋ ਜਾਂਦੀਆਂ ਨੇ ਤੇ ਉਹ ਕਿਵੇਂ ਵੱਡੀਆਂ ਹੋ ਕੇ ਤੁਹਾਡੇ ਮਨ ਦੇ ਉੱਤੇ ਹਾਵੀ ਹੋ ਜਾਂਦੀਆਂ ਨੇ, ਭਾਰੀ ਪੈ ਜਾਂਦੀਆਂ ਨੇ, ਸਾਰੀਆਂ ਗੱਲਾਂ ਬਾਤਾਂ ਅੱਜ ਕਰਾਂਗੇ। ਸਾਡੇ ਨਾਲ ਨੇ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ। ਗੱਲਬਾਤ ਕਰਾਂਗੇ, ਸਮਝਾਂਗੇ ਕੀ ਗੱਲ ਹੈਗੀ ਔਰ ਕਿਸ ਤਰੀਕੇ ਨਾਲ ਅਸੀਂ ਆਪਣੇ ਘਰ ਨੂੰ ਬੈਲੈਂਸ ਕਰਕੇ ਆਪਣੇ ਘਰ ਦੇ ਵਿੱਚ ਕਿਲਕਾਰੀਆਂ ਗੁੰਜਵਾ ਸਕਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Haqeeqat TV Punjabi ਤੇ।
ਤੁਹਾਡਾ ਵੀ ਫਰੂਕੀ ਸਾਹਿਬ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਇਸ ਵੇਲੇ ਜਿਹੜਾ ਡਰ ਹੈ, ਇਸ ਵੇਲੇ ਜਿਹੜਾ ਖੌਫ ਹੈ, ਅਸੀਂ ਕਹਿ ਲਈਏ ਕਿ ਸਾਡੇ ਸਮਾਜ ਦੇ ਵਿੱਚ, ਪਰਿਵਾਰਾਂ ਦੇ ਵਿੱਚ ਵਿਆਹ ਤੋਂ ਪਹਿਲਾਂ ਤੇ ਵਿਆਹ ਤੋਂ ਬਾਅਦ ਵੀ ਕਿ ਪਤਾ ਨਹੀਂ ਸਾਡੇ ਘਰੇ ਬੱਚਾ ਹੋਏਗਾ, ਸਾਡੇ ਘਰ ਬੱਚਾ ਆਏਗਾ ਜਾਂ ਨਹੀਂ ਆਏਗਾ, ਇਹ ਡਰ ਕਿਉਂ ਹੈ ਜੀ?
ਦੇਖੋ, ਸਾਡੀ ਜਨਰੇਸ਼ਨ ਐਸੀ ਹੋ ਗਈ ਹੈ ਕਿ ਵਿਆਹ ਲੇਟ ਹੋਣੇ ਸ਼ੁਰੂ ਹੋ ਗਏ ਹੈ।
ਠੀਕ
ਜਦੋਂ ਵਿਆਹ ਲੇਟ ਸ਼ੁਰੂ ਹੋਣੇ ਸ਼ੁਰੂ ਹੋ ਗਏ ਹੈ ਤੇ ਜਿਹੜੀ ਸਾਡੀ ਭੈਣ ਹੈ, ਮਾਵਾਂ ਹੈ, ਸਾਡੇ ਭਰਾ ਹੈ, ਉਹਨਾਂ 'ਚ ਉਹ ਹਾਰਮੋਨਸ ਡਿਸਟਰਬ ਹੋਣੇ ਸ਼ੁਰੂ ਹੋ ਜਾਂਦੇ, ਏਜ ਦੇ ਹਿਸਾਬ ਨਾਲ ਘਟਦੇ ਆ।
ਠੀਕ
ਪਹਿਲੇ ਉਮਰ ਜਿਹੜੀ ਸੀ ਵਿਆਹ ਦੀ, ਉਹ ਅਸੀਂ ਗਿਣਦੇ ਸੀ ਬਾਈ ਸਾਲ, ਪੱਚੀ ਸਾਲ।
ਠੀਕ ਹੈ
ਹੁਣ ਤੀਹ ਸਾਲ ਤੱਕ ਤੇ ਕੈਰੀਅਰ ਦੀ ਦੌੜ 'ਚ ਅਸੀਂ ਵੀ ਸਾਡਾ ਕੈਰੀਅਰ ਬਣ ਜੇ, ਪਰ ਉਹ ਹਾਰਮੋਨਸ ਖਰਾਬ ਹੁੰਦੇ ਜਾਂਦੇ ਆ।
ਠੀਕ
ਜਦੋਂ ਹਾਰਮੋਨ ਖਰਾਬ ਹੁੰਦਾ ਉਸ ਟਾਈਮ ਅਸੀਂ ਕੋਸ਼ਿਸ਼ ਕਰਨੇ ਆ ਕਿ ਬੱਚਾ ਹੋ ਜੇ, ਉਸ ਟਾਈਮ ਉਹ ਬੱਚਾ ਨਹੀਂ ਹੁੰਦਾ। ਤੁਸੀਂ ਦੇਖਿਆ ਹੋਣਾ ਜੋ ਜਵਾਨੀ ਦਾ ਜੋਸ਼ ਅਠਾਰਾਂ ਵੀਹ ਸਾਲ ਦੀ ਉਮਰ 'ਚ ਹੁੰਦਾ, ਉਹ ਹੌਲੀ ਹੌਲੀ ਘਟਦਾ।
ਹਾਂਜੀ ਠੀਕ ਹੈ,
ਪੰਜਾਹ ਸੱਠ ਸਾਲ ਤੱਕ ਆਉਂਦੇ ਆਉਂਦੇ ਬੰਦਾ ਕਹਿੰਦਾ ਵੀ ਹੁਣ ਤੇ ਹਰ ਪਾਸੇ ਜੰਗ ਲੱਗ ਗਿਆ,
ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਵਿਆਹ ਉਸ ਵੇਲੇ ਕਰਵਾ ਲੈਣਾ ਚਾਹੀਦਾ ਹੈ ਜਦੋਂ ਵਿਆਹ ਦੀ ਸਮਝ ਨਾ ਹੋਵੇ ਵੀ ਬਾਅਦ ਦੇ ਵਿੱਚ ਕੀ ਹੋਣਾ।
ਬਾਅਦ ਵਿੱਚ ਕੀ ਹੋਣਾ। ਉਹ ਸਹੀ ਏਜ ਸੀਗੀ, ਮਤਲਬ ਬਾਈ ਤੋਂ ਪੱਚੀ ਸਾਲ ਦੀ ਉਮਰ ਇਹ ਸਹੀ ਉਮਰ ਸੀ ਵਿਆਹ ਕਰਾਉਣ ਦੀ, ਇੰਜੋਏ ਕਰਨ ਦੀ ਵੀ।
ਠੀਕ ਹੈ ਠੀਕ ਹੈ, ਇੰਜੋਏ ਕਰਨ ਦੀ ਵੀ। ਠੀਕ ਹੈ
ਪਰ ਹੁਣ ਫਿਰ ਜਦੋਂ ਸਾਡੇ ਕੋਲ ਮਰੀਜ਼ ਆਉਂਦੇ ਆ, ਇੰਜੋਏ ਤੇ ਉਹ ਕਰਦੇ ਆ, ਉਹ ਮਰੀਜ਼ ਨਹੀਂ, ਐਕਚੁਅਲ ਮਰੀਜ਼ ਨਹੀਂ ਹੈ, ਇੱਕ ਨੈਚੁਰਲ ਪ੍ਰੋਸੈਸ ਹੈ ਨਾ।
ਠੀਕ ਹੈ, ਠੀਕ ਹੈ
ਇੰਜੋਏ ਤੇ ਉਹ ਕਰ ਰਹੇ ਆ ਬਾਈ ਪੱਚੀ ਸਾਲ ਦੀ ਉਮਰ ਵਿੱਚ, ਪਰ ਹੌਲੀ ਹੌਲੀ ਕੀ ਹੁੰਦਾ ਉਹਨਾਂ ਨੂੰ ਇਹ ਫੀਲਿੰਗ ਹੋਣ ਲੱਗ ਜਾਂਦੀ ਹੈ ਕਿ ਹੁਣ ਮੇਰੀ ਉਹ ਐਨਰਜੀ, ਤਾਕਤ ਘੱਟ ਗਈ ਹੈ। ਫਿਰ ਸਾਨੂੰ ਆ ਕੇ ਕਹਿੰਦੇ ਆ ਜੀ ਬਚਪਨ ਵਿੱਚ ਗਲਤੀਆਂ ਤੇ ਹੋਈਆਂ,
ਠੀਕ ਹੈ,
ਬਚਪਨ ਵਿੱਚ ਅਸੀਂ ਇੱਦਾਂ ਕਰਦੇ ਸੀ ਜੀ।
ਖੇਡੇ ਖੇਡੇ 'ਚ ਹੋ ਗਿਆ ਜੀ, ਆਦਤ ਪੈ ਗਈ ਜੀ, ਹੁਣ ਮੇਰਾ ਵਿਆਹ ਹੋਣਾ ਤੀਹ ਸਾਲ ਦੀ ਉਮਰ 'ਚ, ਮੈਂ ਵਹੁਟੀ ਦੇ ਕੋਲ ਜਾਵਾਂ ਮੇਰੀ ਬੇਇੱਜ਼ਤੀ ਨਾ ਹੋ ਜੇ।
ਹੂੰ ਠੀਕ ਹੈ। ਹੂੰ ਹੂੰ
ਜਾਂ ਚਾਲੀ ਪੰਤਾਲੀ ਸਾਲ ਦੀ ਉਮਰ 'ਚ ਆ ਕੇ ਬਿਲਕੁਲ ਐਨਰਜੀ ਘੱਟ ਜਾਂਦੀ ਹੈ ਸਰੀਰ ਦੀ,
ਹੂੰ
ਜਨਾਨਾ ਅੰਗਾਂ ਦੀ ਸ਼ਕਤੀ ਘੱਟ ਜਾਂਦੀ ਹੈ, ਜਿਹਦੇ ਨਾਲ ਕੀ ਹੈ ਕਿ ਉਹਨੂੰ ਇਹ ਡਰ ਖੌਫ ਲੱਗਣ ਲੱਗ ਜਾਂਦਾ ਅੰਦਰੋਂ ਕਿ ਕਦੀ ਮੇਰੀ ਬੇਇੱਜ਼ਤੀ ਨਾ ਹੋ ਜੇ। ਬੇਇੱਜ਼ਤੀ ਵਾਲਾ ਤੇ ਮੁੱਦਾ ਹੀ ਨਹੀਂ ਹੈ, ਉਹ ਤੇ ਇਹ ਸੋਚ ਕੇ ਵੜਦੇ ਆ ਵੀ ਜਿੱਦਾਂ ਜੰਗ ਲੜਨ ਚੱਲੇ ਆ।
ਹੂੰ
ਇਹ ਤੇ ਇੱਕ ਦੋ ਚੀਜ਼ਾਂ ਦਾ ਸਮਾਵੇਸ਼ ਹੈ, ਮਿਲਾਪ ਹੈ।
ਠੀਕ ਹੈ।
ਇਹ ਕੋਈ ਜੰਗ ਤੇ ਹੈ ਨਹੀਂ ਵੀ ਜਿਹਦੇ 'ਚ ਕਿਸੇ ਨੇ ਜਿੱਤਣਾ ਹੈ, ਕਿਸੇ ਨੇ ਹਾਰਨਾ।
ਠੀਕ ਹੈ।
ਇਹ ਤੇ ਇੱਕ ਤੁਸੀਂ ਨਵੀਂ ਜਨਰੇਸ਼ਨ ਨੂੰ ਲਿਆਉਣ ਵਾਸਤੇ, ਆਪਣੇ ਵੰਸ਼ ਨੂੰ ਅੱਗੇ ਚਲਾਉਣ ਵਾਸਤੇ ਇਹ ਕਰ ਰਹੇ ਹੋ, ਠੀਕ ਹੈ ਨਾ ਜੀ।
ਠੀਕ ਹੈ।
ਪਰ ਲੋਕੀ ਇਹਨੂੰ ਹੋਰ ਪਾਸੇ ਲੈ ਗਏ ਹੈ। ਜਦੋਂ ਹੋਰ ਪਾਸੇ ਲੈ ਗਏ, ਇੰਜੋਇਮੈਂਟ ਵਾਲੇ ਪਾਸੇ ਲੈ ਗਏ ਨਾ, ਇਹ ਦਿਲ ਮੰਗੇ ਮੋਰ, ਉਹ ਉਸ ਪਾਸੇ ਲੈ ਗਏ ਹੈ ਤੇ ਫਿਰ ਉਹ ਮਹਿਸੂਸ ਕਰਨ ਲੱਗ ਜਾਂਦੇ ਹੈ ਕਿ ਇਹ ਕਮੀ ਹੈ।
ਇਹ ਦਿਲ ਮਾਂਗੇ ਮੋਰ। ਠੀਕ ਹੈ।
ਜਿਵੇਂ ਸਾਡੇ ਕੋਲ ਪੇਸ਼ੈਂਟਸ ਆਉਂਦੇ ਹੈ, ਧਾਤ ਡਿੱਗਦੀ ਹੈ ਜੀ, ਨਾ ਮਰਦੀ ਹੈ ਜਿਹਨੂੰ ਕਹਿੰਦੇ ਹੈ, ਨਾਲੇ ਜਾਂ ਡਿਸਚਾਰਜ ਛੇਤੀ ਹੋ ਜਾਂਦਾ ਹੈ, ਮੇਰੇ ਸਰੀਰ ਵਿੱਚ ਐਨਰਜੀ ਨਹੀਂ ਹੈ, ਠੀਕ ਹੈ, ਮੈਨੂੰ ਡਰ ਲੱਗਦਾ ਹੈ, ਢਿੱਲਾਪਨ ਹੈ, ਪੂਰਾ ਤਰ੍ਹਾਂ ਨਹੀਂ ਹੁੰਦਾ ਜੀ, ਪਹਿਲੇ ਠੀਕ ਹੁੰਦਾ ਸੀ ਜੀ, ਹੁਣ ਨਹੀਂ ਹੁੰਦਾ ਜੀ।
ਠੀਕ ਹੈ। ਹਾਂਜੀ, ਕੋਲ ਜਾਂਦੇ ਆ। ਠੀਕ ਹੈ। ਠੀਕ ਹੈ।
ਬਈ ਇਹ ਬੜਾ ਕਨਸੈਪਟ ਚੱਲ ਰਿਹਾ। ਇਹ ਇੱਥੇ ਨਹੀਂ, ਬਾਹਰ ਵੀ ਇਹੀ ਕਨਸੈਪਟ ਚੱਲ ਰਿਹਾ।
ਠੀਕ ਹੈ।
ਬਾਹਰ ਤੋਂ ਜਿਹੜੇ ਲੋਕੀ ਆਉਂਦੇ ਉਹ ਵੀ ਇੱਦਾਂ ਹੀ ਕਰਦੇ।
ਹੂੰ
ਸੇਮ ਇਹ ਚੀਜ਼ਾਂ। ਸਭ ਤੋਂ ਵਧੀਆ ਗੱਲ ਜਿਹੜੀ ਹੈ ਸਾਡੀ ਸਮਝਦਾਰ ਮਾਤਾ ਭੈਣਾਂ ਦੀਆਂ ਹੈਗੀਆਂ, ਜਿਹੜੀ ਆ ਕੇ ਸਾਡੇ ਨਾਲ ਡਿਸਕਸ ਕਰਦੀਆਂ, ਕਿਉਂਕਿ ਅੱਜ ਦੀ ਡੇਟ ਵਿੱਚ ਡਾਈਵੋਰਸ ਦਾ ਬਹੁਤ ਵੱਡਾ ਕਾਰਨ ਇਹ ਬਣ ਗਿਆ ਕਿ ਤੁਸੀਂ ਆਪਣੇ ਪਾਰਟਨਰ ਨੂੰ ਸੈਟੀਸਫਾਈ ਨਹੀਂ ਕਰ ਪਾ ਰਹੇ।
ਠੀਕ ਹੈ।
ਇਹ ਕਾਰਨ ਬਣ ਗਿਆ। ਸਾਡੇ ਆਉਂਦੇ ਆ ਪੇਸ਼ੈਂਟਸ ਐਸੇ,
ਚਾਹੇ ਉਹ ਮੇਲ ਵਾਲੇ ਪਾਸੇ ਹੋਵੇ ਚਾਹੇ ਫੀਮੇਲ ਵਾਲੇ ਪਾਸੇ।
ਦੋ ਦੋਵੇਂ ਪਾਸੇ ਹੋ ਗਿਆ, ਟਾਈਮ ਇੰਨਾ ਚੇਂਜ ਹੋ ਗਿਆ।
ਅੱਛਾ, ਨਹੀਂ ਮੇਲ ਫੀਮੇਲ ਵਾਲੇ ਪਾਸੇ ਕਿਵੇਂ, ਸਾਡਾ ਦੱਸੋ, ਥੋੜ੍ਹਾ ਦੱਸਿਓ।
ਫੀਮੇਲ ਵਾਲੇ ਪਾਸੇ ਸੈਟੀਸਫੈਕਸ਼ਨ ਹੈ ਨਾ ਜੀ, ਮੇਲ ਕਹਿੰਦਾ ਜੀ ਸੈਟੀਸਫਾਈ ਨਹੀਂ ਹੈ ਫੀਮੇਲ, ਫੀਮੇਲ ਕਹਿੰਦੀ ਹੈ ਜੀ ਮੇਲ ਸੈਟੀਸਫਾਈ ਨਹੀਂ ਹੈ।
ਠੀਕ ਹੈ।
ਦੋਵੇਂ ਪਾਸੇ ਇਹ ਕੰਮ ਹੋ ਗਿਆ। ਕਈ ਵਾਰੀ ਪੇਸ਼ੈਂਟਸ ਆਉਂਦੇ ਆ ਸਾਨੂੰ, ਬਲਕਿ ਫੀਮੇਲਸ ਆਉਂਦੀਆਂ ਸਾਨੂੰ ਕਹਿੰਦੀਆਂ ਜੀ ਬਈ ਅਸੀਂ ਸੈਟੀਸਫਾਈ ਨਹੀਂ ਹੋ ਪਾ ਰਹੇ, ਇਹ ਕਮੀ ਹੈ ਮੇਰੇ ਹਸਬੈਂਡ ਵਿੱਚ, ਇਹਦਾ ਹੱਲ ਕਰੋ। ਨਾਲੇ ਹਸਬੈਂਡ ਆਉਂਦੇ ਹੈ ਤਾਂ ਸਾਨੂੰ ਲੱਗਿਆ ਕਿ ਇਹ ਇੱਕ ਅਵੇਅਰਨੈਸ ਸਪਰੈਡ ਕਰਨੀ ਬੜੀ ਜ਼ਰੂਰੀ ਹੈ ਕਿ ਸਾਡੀ ਮਾਤਾ ਭੈਣਾਂ ਇੰਨੀ ਸਮਝਦਾਰ ਹੈ ਕਿ ਉਹ ਆ ਕੇ ਇਹ ਗੱਲ ਕਰਦੀਆਂ ਤਾਂ ਕਿ ਇਹ ਪਰਿਵਾਰ ਬਣਿਆ ਰਵੇ, ਚੱਲਦਾ ਰਵੇ।
ਠੀਕ ਹੈ। ਹੂੰ ਠੀਕ ਹੈ।
ਉਹਦਾ ਹੱਲ ਵੀ ਆਯੁਰਵੇਦ ਵਿੱਚ ਹੈ।
ਮੇਲ ਕੀ ਸ਼ਿਕਾਇਤ ਕਰਦੇ ਨੇ ਠੰਡੇਪਨ ਦੀ ਵੀ? ਅਸੀਂ ਜੀ ਬੜੀ ਕੋਸ਼ਿਸ਼ਾਂ ਕਰਦੇ ਹਾਂ।
ਠੰਡੇਪਨ ਮੇ- ਮੇਲ ਦੀ ਇੱਕ ਹੀ ਸ਼ਿਕਾਇਤ ਹੈ ਜੀ, ਜਿਹੜੇ ਆ ਕੇ ਕਹਿੰਦੇ ਆ ਬਈ ਜਦੋਂ ਮੇਰਾ ਮਨ ਕਰਦਾ ਹੈ, ਮੇਰੇ ਘਰ ਵਾਲੀ ਕਹਿ ਦਿੰਦੀ ਹੈ ਜੀ ਅੱਜ ਮੇਰਾ ਮਨ ਨਹੀਂ ਹੈ, ਮੈਨੂੰ ਮੇਰਾ ਦਿਲ ਹੀ ਨਹੀਂ ਕਰ ਰਿਹਾ ਜੀ, ਮੈਂ ਥੱਕੀ ਹੋਈ ਹਾਂ, ਅੱਜ ਮੂਡ ਨਹੀਂ ਹੈ, ਅੱਜ ਸਵੇਰੇ ਘਰੇ ਕਲੇਸ਼ ਹੋਇਆ, ਮੈਂ ਨਹੀਂ ਕੁਝ ਕਰਨਾ। ਇਹ ਸਾਰੀ ਚੀਜ਼ਾਂ ਜਿਹੜੀ ਮਿਕਸ ਹੋ ਕੇ ਨਾ ਇੱਕ ਉਹਦੇ ਦਿਮਾਗ ਵਿੱਚ ਪੈ ਜਾਂਦੀਆਂ ਤੇ ਉਹਦੇ ਵਾਸਤੇ ਉਹ ਫਿਰ ਠੰਡੇਪਨ ਵਾਲੀ ਜਿਹੜੀ ਗੱਲ ਹੈ ਉਹ ਕਹਿ ਕੇ ਤੇ ਫਿਰ ਹੱਲ ਹੋ ਜਾਂਦਾ। ਫਿਰ ਕੁਝ ਫੀਮੇਲਸ ਆਉਂਦੀਆਂ ਸਾਡੇ ਕੋਲ ਜਿਹੜੀ ਨਾਰਮਲ ਡਿਲੀਵਰੀ ਤੋਂ ਬਾਅਦ ਇਹ ਕਹਿਣ ਲੱਗ ਜਾਂਦੀਆਂ ਬਈ ਮੇਰਾ ਹਸਬੈਂਡ ਹੈ, ਉਹਨੂੰ ਇਹ ਲੱਗਦਾ ਜੀ ਹੁਣ ਜਿਹੜੀ ਓਪਨਿੰਗ ਹੈ ਉਹ ਲੂਜ਼ ਹੋ ਗਈ ਹੈ, ਜਿੰਨੀ ਟਾਈਟਨੈਸ ਸੀ ਉਹ ਟਾਈਟਨੈਸ ਨਹੀਂ ਹੈ। ਉਸ ਚੀਜ਼ ਦਾ ਵੀ ਸੋਲੂਸ਼ਨ ਆਯੁਰਵੇਦ ਵਿੱਚ ਹੈ, ਮਾਡਰਨ ਵਿੱਚ ਵੀ ਹੈ, ਉਹਦੇ do the hymenoplasty and all, ਪਰ ਆਯੁਰਵੇਦ ਵਿੱਚ ਵੀ ਉਹ ਜੜੀ ਬੂਟੀਆਂ ਜਿਹੜੀ ਉਸ ਮਸਲਸ ਨੂੰ ਸਟਰੋਂਗ ਕਰ ਦਿੰਦੀ ਹੈ। ਨਾਰਮਲ ਡਿਲੀਵਰੀ ਇੱਕ ਨੈਚੁਰਲ ਪ੍ਰੋਸੈਸ ਹੈ, ਚਾਹੇ ਬੰਦੇ ਵਾਲੇ ਪਾਸੇ ਹੈ ਚਾਹੇ ਜਨਾਨੀ ਵਾਲੇ ਪਾਸੇ ਹੈ।
ਚਾਹੇ ਬੰਦੇ ਚਾਹੇ ਬੰਦੇ ਵਾਲੇ ਪਾਸੇ ਹੋਵੇ, ਚਾਹੇ ਜਨਾਨੀ। ਠੀਕ ਹੈ,
ਸਾਡੇ ਕੋਲ ਦੋਵੇਂ ਹੀ ਆਉਂਦੇ ਆ ਬੰਦੇ, ਆਪਣੇ ਭਰਾ ਵੀ ਆਉਂਦੇ ਆ, ਭੈਣਾਂ ਵੀ ਆਉਂਦੀਆਂ ਵੀ ਸਾਨੂੰ ਇਹ ਦਿੱਕਤ ਹੈ।
ਠੀਕ ਹੈ, ਠੀਕ ਹੈ,
ਜਦੋਂ ਤੱਕ ਤੁਸੀਂ ਡਾਕਟਰ ਦੇ ਨਾਲ ਦਿੱਕਤ ਨਹੀਂ ਸਾਂਝੀ ਕਰੋਗੇ, ਚਾਹੇ ਉਹ ਮੇਲ ਦੀ ਪ੍ਰੋਬਲਮ ਹੈ ਇਰੈਕਸ਼ਨ ਦੀ, ਵੀ ਤਣਾਅ ਪੂਰਾ ਨਹੀਂ ਹੁੰਦਾ, ਛੇਤੀ ਡਿਸਚਾਰਜ ਹੋ ਜਾਂਦਾ, ਜਾਂ ਫੀਮੇਲ ਦੀ ਪ੍ਰੋਬਲਮ ਹੈ ਲੂਜ਼ਨਿੰਗ, ਬਈ ਮਸਲਸ ਲੂਜ਼ ਹੋ ਗਈ ਹੈ ਨਾਰਮਲ ਡਿਲੀਵਰੀ ਕਰਕੇ, ਜਾਂ ਡਿਲੀਵਰੀ ਨਾ ਤੋਂ ਬਾਅਦ ਵੀ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਅਗਰ ਉਹ ਪ੍ਰੋਬਲਮ ਆ ਗਈ ਹੈ ਓਲਡ ਏਜ ਵਿੱਚ, ਜਿਵੇਂ ਸਾਡੀ ਸਕਿਨ ਛੱਡ ਜਾਂਦੀ ਹੈ, ਐਵੇਂ ਲੂਜ਼ ਲੂਜ਼ ਹੋ ਜਾਂਦੀ ਹੈ ਤੇ ਓਪਨਿੰਗ ਵੀ ਲੂਜ਼ ਹੋ ਜਾਂਦੀ ਹੈ।
ਠੀਕ ਹੈ, ਲੂਜ਼ ਹੋ ਗਈ ਹੈ। ਠੀਕ ਹੈ,
ਜਦੋਂ ਉਹ ਲੂਜ਼ ਹੋ ਜਾਂਦੀ ਹੈ ਤੇ ਉਹਨੂੰ ਕਰਨਾ, ਇਹ ਟਾਈਟਨੈਸ ਲਿਆਉਣਾ, ਦੋਵੇਂ ਚੀਜ਼ਾਂ ਦਾ ਹੱਲ ਆਯੁਰਵੇਦ ਵਿੱਚ ਹੈ ਤੇ ਜਦੋਂ ਤੁਸੀਂ ਡਿਸਕਸ ਕਰਦੇ ਹੋ ਉਹਦਾ ਅਸੀਂ ਹੱਲ ਕਰਨੇ ਆ ਜੀ।
ਠੀਕ ਹੈ, ਠੀਕ ਹੈ। ਪਰ ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਦੱਸਦੇ ਹੋ ਕਿ ਜਿਹੜਾ ਅਸਲ ਜ਼ਿੰਦਗੀ ਜਿਉਣ ਦਾ ਮਜ਼ਾ ਹੈ ਉਸ ਵੇਲੇ ਜਦੋਂ ਬੱਚਿਆਂ ਤੋਂ ਵੀ ਬੰਦਾ ਫਾਰਗ ਹੋ ਜਾਂਦਾ ਹੈ ਤੇ ਦੁਨੀਆਂਦਾਰੀ ਤੋਂ ਵੀ ਫਾਰਗ ਹੋ ਜਾਂਦਾ ਹੈ, ਪਰ ਜਦੋਂ ਉਹ ਇੰਜੋਏ ਕਰਨ ਦਾ ਟਾਈਮ ਆਉਂਦਾ, ਉਹ ਕਹਿੰਦੇ ਜੀ ਉੱਧਰਲੇ ਪਾਸੇ ਸਾਡਾ ਟੈਂਟ ਐਂਡ ਫਿਸ਼ ਹੋਇਆ ਪਿਆ ਮਾਮਲਾ, ਤੇ ਫਿਰ ਉਹਨਾਂ ਦਾ ਆਯੁਰਵੇਦ ਦੇ ਵਿੱਚ ਕੀ ਹੱਲ ਹੈ?
ਦੇਖੋ, ਆਯੁਰਵੇਦ ਵਿੱਚ ਬੁਖਾਰ ਤੋਂ ਲੈ ਕੇ ਕੈਂਸਰ ਤੱਕ ਹਰ ਬਿਮਾਰੀ ਦਾ ਵਰਣਨ ਹੈ,
ਠੀਕ ਹੈ, ਠੀਕ ਹੈ, ਹੂੰ,
ਹਰ ਬਿਮਾਰੀ ਵਾਸਤੇ ਜੜੀ ਬੂਟੀਆਂ, ਹਰ ਬਿਮਾਰੀ ਦਾ ਇਲਾਜ ਹੈ।
ਠੀਕ ਹੈ, ਠੀਕ
ਉਹ ਇਲਾਜ ਸੁੱਖ ਸਾਧਿਆ, ਯਾਪਿਆ, ਅਸਾਧਿਆ। ਸੁੱਖ ਸਾਧਿਆ ਮਤਲਬ ਜਿਹੜਾ ਆਸਾਨੀ ਨਾਲ ਠੀਕ ਹੋ ਜਾਏ, ਯਾਪਿਆ ਮਤਲਬ ਥੋੜ੍ਹੀ ਜਿਹੀ ਮਿਹਨਤ ਕਰਕੇ ਠੀਕ ਹੋਏ, ਅਸਾਧਿਆ ਮਤਲਬ ਜਿਹੜਾ ਠੀਕ ਨਹੀਂ ਹੋ ਸਕਦਾ ਉਹਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ।
ਠੀਕ ਹੈ,
ਹਰ ਸਾਡੀ ਕਿਤਾਬ ਵਿੱਚ, ਹਰ ਸੰਹਿਤਾ ਵਿੱਚ, ਚਾਹੇ ਉਹ ਚਰਕ ਹੈ, ਸੁਸ਼ਰੁਤ ਹੈ, ਵਾਗਭਟ ਹੈ, ਸ਼ੜੰਗਧਰ ਹੈ, ਇਹਦੇ 'ਚ ਕਲੀਅਰਲੀ ਮੈਂਸ਼ਨਡ ਹੈ।
ਠੀਕ ਹੈ,
ਜਿਹੜੀ ਇਹ ਪ੍ਰੋਬਲਮ ਹੈਗੀ, ਇਹ ਪ੍ਰੋਬਲਮ ਹੈਗੀ ਗੁਪਤਾਂਗ ਦੀ ਜਿਹੜੀ ਪ੍ਰੋਬਲਮ ਹੈਗੀ, ਇਹਦੇ 'ਚ ਅਸੀਂ ਡਿਸਕਸ ਨਹੀਂ ਕਰਦੇ, ਇਸ ਕਰਕੇ ਸਾਡੀ ਬਿਮਾਰੀ ਵੱਧਦੀ ਜਾਂਦੀ ਹੈ। ਇੱਕ ਬਿਮਾਰੀ ਅਸੀਂ ਕਹਿੰਦੇ ਹਾਂ, ਐਨਰਜੀ ਹੈ ਬੋਡੀ ਦੀ, ਇਮਿਊਨਿਟੀ ਹੈ ਬੋਡੀ ਦੀ, ਓਜ ਹੈ ਬੋਡੀ ਦਾ, ਤਾਕਤ ਹੈ ਬੋਡੀ ਦੀ, ਸ਼ੁਕਰ ਹੈ ਬੋਡੀ ਦਾ, ਸ਼ਕਤੀ ਹੈ ਬੋਡੀ ਦੀ।
ਲਗਾਤਾਰ ਵੱਧਦੀ ਜਾਂਦੀ। ਠੀਕ ਹੈ,
ਜਦੋਂ ਅਸੀਂ ਗੱਲ ਕਰਨੇ ਆ ਆਯੁਰਵੇਦ ਵਿੱਚ, ਅਸੀਂ ਕਹਿੰਦੇ ਆ ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ। ਸ਼ੁਕਰ ਆਦਮੀਆਂ 'ਚ, ਆਰਤਵ ਫੀਮੇਲ 'ਚ, ਤੇ ਉਸ ਤੋਂ ਬਾਅਦ ਓਜ।
ਠੀਕ ਹੈ,
ਜਦੋਂ ਇਹਦਾ ਸ਼ੈ ਹੁੰਦਾ, ਸ਼ੈ ਮਤਲਬ ਘਟਦੇ ਹੈ, ਆਦਮੀਆਂ 'ਚ ਸ਼ੁਕਰ ਘਟਦਾ, ਲੇਡੀਜ਼ 'ਚ ਆਰਤਵ ਘਟਦਾ, ਮਤਲਬ ਉਹ ਫੀਲਿੰਗ ਘਟਣੀ ਸ਼ੁਰੂ ਹੋ ਜਾਂਦੀ ਹੈ। ਪਰ ਲਿਬਿਡੋ ਜਿਹੜੀ ਇਹ ਚੀਜ਼ ਹੈਗੀ, ਜਦੋਂ ਇਹ ਪਾਵਰ ਘਟਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਵਾਸਤੇ ਆਯੁਰਵੇਦ ਵਿੱਚ ਲਿਖਿਆ, ਜਿਵੇਂ ਆਦਮੀਆਂ ਵਾਸਤੇ ਕਾਮਨ ਜਿਹੜੇ ਮੈਂ ਗੱਲ ਕਰਾਂਗਾ ਤੇ ਹਰ ਸੁਣਨ ਵਾਲਾ ਮੇਰਾ ਭਰਾ ਕਹੇਗਾ, ਹਾਂ ਹਾਂ, ਇਹ ਚੀਜ਼ ਤੇ ਮੈਂ ਵਰਤਣਾ। ਪਰ ਉਹ ਵਰਤਣੀ ਕਿੱਦਾਂ ਹੈ, ਕਿੰਨੀ ਵਰਤਣੀ ਹੈ, ਇਹੀ ਤੇ ਚੀਜ਼ ਹੈ ਜਿਹੜੀ ਆਯੁਰਵੇਦ ਵਿੱਚ ਲਿਖੀ ਹੈ। ਅਸੀਂ ਕੀ ਹੈ, ਅਸੀਂ ਕਿਤੋਂ ਵੀ ਸਮਾਨ ਇਕੱਠਾ ਕਰ ਲੈਂਦੇ ਹਾਂ, ਬਣਾ ਲੈਂਦੇ ਹਾਂ, ਫਿਰ ਅਸੀਂ ਕਹਿੰਦੇ ਹਾਂ ਗਰਮੀ ਕਰ ਗਈ। ਅੱਛਾ, ਇਹ ਦਵਾਈ ਗਰਮੀ 'ਚ ਨਹੀਂ ਲੈਣੀ। ਕਿਉਂ ਗਰਮੀ 'ਚ ਨਹੀਂ ਲੈਣੀ ਬਈ? ਜਦ ਕਿਤਾਬ ਵਿੱਚ ਲਿਖਿਆ ਮਾਤਰਾ ਹੁੰਦੀ ਹੈ ਉਹਦੀ, ਕਿੰਨੀ ਲੈਣੀ ਹੈ। ਹੁਣ ਜਿਵੇਂ ਅਸ਼ਵਗੰਧਾ ਹੈ, ਸਾਲਮ ਪੰਜਾ ਹੈ, ਸਾਲਮ ਮਿਸ਼ਰੀ ਹੈ, ਕੌਂਚ ਬੀਜ ਹੈ, ਸਵਰਨ ਭਸਮ ਹੈ, ਵੰਗ ਭਸਮ ਹੈ, ਹੀਰਕ ਭਸਮ, ਐਵੇਂ ਬਹੁਤ ਸਾਰੀ ਚੀਜ਼ਾਂ ਇਹ ਲੈਂਦੇ ਆ ਲੋਕੀ। ਕਿੰਨੀ ਲੈਣੀ ਹੈ?
ਇਹ ਗਰਮੀ ਚ ਲਈ ਜਾ ਸਕਦੀ ਸਵਰਨ ਭਸਮ?
ਸਕਦੇ ਆ ਜੀ, ਲੈ ਸਕਦੇ ਆ, ਕੋਈ ਇਸ਼ੂ ਨਹੀਂ।
ਮੇਰਾ ਵੀ ਉਹੀ ਸਵਾਲ ਹੈ ਜੀ, ਮੈਂ ਗਰਮੀ ਕਰੂ।
ਇਹ ਅਸੀਂ ਚੀਜ਼ਾਂ ਡਿਵੈਲਪ ਕਰ ਲਈਆਂ ਆਪਣੇ ਮਾਈਂਡ 'ਚ। ਹੁੰਦਾ ਕੀ ਹੈ, ਮੇਰੇ ਕੋਲ ਬਹੁਤ ਐਸੇ ਪੇਸ਼ੈਂਟਸ ਆਉਂਦੇ ਆ, ਉਹ ਮੇਰੀ ਵੀਡੀਓ ਸੁਣ ਵੀ ਰਹੇ ਹੋਣੇ ਤੇ ਉਹ ਨਾਲੇ ਸੁਣਦੇ ਸੁਣਦੇ ਇਸ ਗੱਲ ਨੂੰ ਹਾਂ ਵੀ ਭਰ ਰਹੇ ਹੋਣੇ। ਮੇਰੇ ਕੋਲ ਪੇਸ਼ੈਂਟ ਆਉਂਦਾ ਹੈ, ਇੱਕ ਪਾਸੇ ਫੈਟੀ ਲੀਵਰ ਹੈ, ਇੱਕ ਪਾਸੇ ਇੰਡਾਈਜੈਸ਼ਨ ਦੀ ਪ੍ਰੋਬਲਮ ਹੈ, ਇੱਕ ਪਾਸੇ ਕਬਜ਼ ਦੀ ਪ੍ਰੋਬਲਮ ਹੈ।
ਠੀਕ ਹੈ ਜੀ,
ਉਹ ਆ ਕੇ ਕਹਿੰਦਾ, ਡਾਕਟਰ ਸਾਹਿਬ, ਮੇਰੇ ਤੇ ਇਰੈਕਸ਼ਨ ਦੀ ਪ੍ਰੋਬਲਮ ਹੈ, ਮੈਂ ਪਹਿਲੇ ਬਹੁਤ ਚੰਗਾ ਐਨਰਜੀ ਸੀ, ਮੇਰੇ 'ਚ ਤਾਕਤ ਸੀ, ਹੁਣ ਮੇਰੀ ਤਾਕਤ ਘਟਣ ਲੱਗ ਗਈ। ਜਦੋਂ ਅਸੀਂ ਉਹਦੀ ਨਾੜੀ ਵੇਖਦੇ ਹਾਂ, ਜਦੋਂ ਉਹਦੀ ਰਿਪੋਰਟਾਂ ਵੇਖਦੇ ਹਾਂ, ਅਸੀਂ ਦੇਖ ਲੈਂਦੇ ਹਾਂ ਵੀ ਇਹਦਾ ਤੇ ਫੈਟੀ ਲੀਵਰ ਵੀ ਪਿਆ, ਇਹਨੂੰ ਤੇ ਕਬਜ਼ ਵੀ ਹੈ, ਇਹਦੇ ਐਸਿਡਿਟੀ ਵੀ ਹੈ, ਇਹਦੀ ਐਂਡੋਸਕੋਪੀ ਵੀ ਹੋਈ ਹੈ, ਇਹ ਸਾਰੀ ਪ੍ਰੋਬਲਮ ਹੈ। ਉਸ ਟਾਈਮ ਤੁਸੀਂ ਇਹ ਭਸਮਾ, ਇਹ ਅਸ਼ਵਗੰਧਾ, ਕੌਂਚ ਵੀ, ਸਾਲਮ ਪੰਜਾ, ਸਫੇਦ ਮੁਸਲੀ, ਐਵੇਂ ਹੀ ਚੀਜ਼ਾਂ ਦੇ ਦੋਗੇ, ਉਹ ਪਚਾਣ ਦੀ ਤਾਕਤ ਹੀ ਨਹੀਂ ਹੈ ਤੁਹਾਡੀ ਜਠਰ ਅਗਨੀ 'ਚ। ਤੇ ਸਭ ਤੋਂ ਪਹਿਲੇ ਤੁਸੀਂ ਕੰਮ ਕਰਨਾ ਹੁੰਦਾ ਹੈ ਡਾਈਜੈਸ਼ਨ ਦੇ ਉੱਤੇ, ਨਾਲੇ ਨਾਲੇ ਫਿਰ ਇਹ ਚੀਜ਼ਾਂ ਸ਼ੁਰੂ ਕਰਨੀਆਂ ਹੁੰਦੀਆਂ। ਜਿਹੜੇ ਉਹ ਭਰਾ ਮੇਰੀ ਇਹ ਗੱਲ ਸੁਣ ਰਹੇ ਆ, ਉਹ ਰਿਲੇਟ ਵੀ ਕਰ ਰਹੇ ਹੋਣੇ ਵੀ ਅਸੀਂ ਗਏ ਸੀ ਡਾਕਟਰ ਸਾਹਿਬ ਕੋਲ ਤੇ ਡਾਕਟਰ ਸਾਹਿਬ ਨੇ ਇਹੀ ਗੱਲ ਕੀਤੀ ਹੈ। ਉਹ ਮਹੀਨਾ ਦੋ ਮਹੀਨੇ ਅਸੀਂ ਦਵਾਈ ਖਵਾਉਣ ਤੋਂ ਬਾਅਦ, ਜਠਰ ਅਗਨੀ ਨੂੰ ਠੀਕ ਕਰਨ ਤੋਂ ਬਾਅਦ, ਅੱਗ ਠੀਕ ਕਰਨ ਤੋਂ ਬਾਅਦ, ਲੀਵਰ ਠੀਕ ਕਰਨ ਤੋਂ ਬਾਅਦ, ਜਿਹੜਾ ਫੈਟੀ ਲੀਵਰ ਹੋ ਗਿਆ, ਫਿਰ ਅਸੀਂ ਉਹਨੂੰ ਪਾ ਲੈਂਦੇ ਹਾਂ ਉਸ ਦਵਾਈਆਂ ਤੇ, ਜਿਹਦੀ ਦਾਤ ਡਿੱਗਦੀ ਹੋਵੇ, ਨਾ ਮਰਦੀ ਹੋਵੇ, ਇਰੈਕਸ਼ਨ ਦੀ ਪ੍ਰੋਬਲਮ ਹੋਵੇ, ਇਹ ਸਾਰੀ ਚੀਜ਼ਾਂ ਉੱਤੇ ਇਮੀਡੀਏਟਲੀ ਅਸੀਂ ਉਹਨੂੰ ਟਰਾਂਸਫਰ ਕਰ ਲੈਂਦੇ ਹਾਂ। ਨਾਲੇ ਨਾਲੇ ਡਾਈਜੈਸ਼ਨ ਦੀ ਚੀਜ਼ ਚੱਲੀ ਜਾਂਦੀ ਹੈ। ਦਵਾਈ ਕਿਉਂ ਨਹੀਂ ਕੰਮ ਕਰੇਗੀ? ਕੰਮ ਕਰੇਗੀ। ਤੁਹਾਡੇ ਪਚਾਣ ਦੀ ਤਾਕਤ ਹੈ, ਜਿਹੜੀ ਚੀਜ਼ ਅੰਦਰ ਆਈ ਉਹਨੂੰ ਬਾਲ ਦੇਣਾ, ਉਹਨੂੰ ਕਰ ਦੇਣਾ। ਇਹ ਤੇ ਹੈ ਆਦਮੀਆਂ ਵਾਸਤੇ ਜਿਹੜਾ ਅਸੀਂ ਕਰਨਾ। ਪੈਰਲਲੀ ਲੇਡੀਜ਼ ਵਾਸਤੇ ਜਿਹੜੀ ਚੀਜ਼ਾਂ ਯੂਜ਼ ਹੁੰਦੀਆਂ, ਅਸ਼ਵਗੰਧਾ ਯੂਜ਼ ਹੁੰਦਾ ਹੈ, ਸ਼ਤਾਵਰੀ ਯੂਜ਼ ਹੁੰਦਾ ਹੈ, ਅਸ਼ੋਕਾ ਯੂਜ਼ ਹੁੰਦਾ ਹੈ, ਇਹ ਕਾਮਨ ਚੀਜ਼ਾਂ ਹੈ, ਹਰ ਲੇਡੀਜ਼ ਲੈ ਰਹੀ ਹੋਣੀ। ਫਿਟਕਰੀ ਯੂਜ਼ ਹੁੰਦੀ ਹੈ, ਉਹ ਯੂਜ਼ ਕਰ ਰਹੀਆਂ, ਮੇਰੀ ਗੱਲ ਨੂੰ ਸੁਣ ਕੇ ਉਹ ਮੈਚ ਵੀ ਕਰ ਰਹੀਆਂ ਹੋਣੀਆਂ। ਖਸਖਸ ਯੂਜ਼ ਹੁੰਦੀ ਹੈ, ਕਮਰਕਸ ਯੂਜ਼ ਹੁੰਦਾ ਹੈ, ਐਵੇਂ ਚੀਜ਼ਾਂ ਯੂਜ਼ ਕਰਨੇ ਆ ਅਸੀਂ। ਤੁਸੀਂ ਦੇਖੋ, ਡਿਲੀਵਰੀ ਹੋਣ ਤੋਂ ਬਾਅਦ ਨੋਰਮਲ ਅਸੀਂ ਪੰਜੀਰੀ ਭੇਜਣ ਦਾ ਇੱਕ ਰਿਵਾਜ ਹੈ, ਕੀ ਹੈ ਉਹ ਪੰਜੀਰੀ? ਸਰੀਰ ਨੂੰ ਤਾਕਤ ਦੇਣੀ।
ਠੀਕ ਹੈ।
ਤਾਕਤ ਕੀ ਕਰੇਗੀ? ਤਾਕਤ ਅੰਦਰੋਂ ਜਦੋਂ ਤਾਕਤ ਵਧੇਗੀ, ਮਾਂ ਦਾ ਦੁੱਧ ਆ ਜਾਏਗਾ। ਮਾਂ ਦੇ ਸਰੀਰ 'ਚ ਤਾਕਤ ਹੈ ਨਾ, ਦੁੱਧ ਆਏਗਾ। ਉਹ ਜਿਹੜਾ ਐਕਸਟਰਾ ਪਾਣੀ ਇਕੱਠਾ ਹੋ ਗਿਆ, ਉਹ ਨਿਕਲ ਜਾਏਗਾ। ਉਹਦੇ 'ਚ ਕਮਰ ਕਸ ਵੀ ਪਾਉਂਦੇ ਹਾਂ, ਗੂੰਦ ਵੀ ਪਾਉਂਦੇ ਹਾਂ, ਵੇਸਣ ਵੀ ਪਾਉਂਦੇ ਹਾਂ, ਆਟਾ ਵੀ ਪਾਉਂਦੇ ਹਾਂ, ਘਿਓ ਵੀ ਪਾਉਂਦੇ ਹਾਂ, ਸਾਰੀ ਛੱਤੀ ਤਰ੍ਹਾਂ ਦੀ ਜੜੀ ਬੂਟੀਆਂ ਵੀ ਪਾਉਂਦੇ ਹਾਂ।
ਜੀ ਜੀ
ਉਹ ਸਾਰੀ ਚੀਜ਼ ਦੇਣ ਦਾ ਇੱਕ ਹੀ ਮਤਲਬ ਹੁੰਦਾ ਹੈ ਕਿ ਬੱਚੇ ਨੂੰ ਫੀਡ ਕਰਾਈ ਜਾਵੇ, ਨਾਲੇ ਆਪਣੀ ਲਾਈਫ ਜਿਹੜੀ ਰੂਟੀਨ ਲਾਈਫ ਹੈ, ਘਰ ਦਾ ਕੰਮ ਵੀ ਕਰਨਾ ਹੈ, ਰਾਤ ਨੂੰ ਵੀ ਜਾਨ ਪੈ ਜੇ ਸਰੀਰ 'ਚ, ਰਾਤ ਨੂੰ ਵੀ ਹਸਬੈਂਡ ਦੇ ਨਾਲ ਵੀ ਇੰਜੋਏ ਕਰਨਾ ਹੈ, ਤੇ ਉਹਦੇ ਵਾਸਤੇ ਸਰੀਰ 'ਚ ਤਾਕਤ ਹੋਣੀ ਚਾਹੀਦੀ।
ਠੀਕ ਹੈ, ਜਾਨ ਪੈ ਜੇ। ਠੀਕ।
ਉਹ ਤਾਕਤ ਉਹ ਜੜੀ ਬੂਟੀਆਂ ਦੇ ਨਾਲ ਆਉਂਦੀ ਹੈ, ਜਿਹਦੇ ਸ਼ਤਾਵਰੀ, ਅਸ਼ਵਗੰਧਾ, ਅਸ਼ੋਕਾ, ਐਵੇਂ ਦੀ ਚੀਜ਼ਾਂ ਅਸੀਂ ਪਾਉਂਦੇ ਹਾਂ।
ਇੱਕ ਚੀਜ਼ ਦੱਸ ਸਕਦੇ ਹੋ ਸਾਡੇ ਦਰਸ਼ਕਾਂ ਨੂੰ, ਜਿਹੜੀਆਂ ਇੱਕ ਚੀਜ਼ ਭੈਣਾਂ ਵਾਸਤੇ ਤੇ ਇੱਕ ਚੀਜ਼ ਭਰਾਵਾਂ ਵਾਸਤੇ, ਜਿਹੜੀ ਉਹਨਾਂ ਦੀ ਰਸੋਈ ਦੇ ਵਿੱਚ ਪਈ ਹੈ, ਉਹਨੂੰ ਵਰਤਣ ਦਾ ਤਰੀਕਾ ਦੱਸ ਦੇ, ਕਿਉਂਕਿ ਤੁਹਾਡੇ ਕੋਲ ਤਾਂ ਜਾਣਕਾਰੀਆਂ ਦਾ ਭੰਡਾਰ ਹੈ।
ਦੇਖੋ, ਇਹ ਵੀਡੀਓ ਨੂੰ ਸੇਵ ਕਰ ਲਓ, ਸ਼ੇਅਰ ਕਰ ਲਓ। ਜਿਸ ਸਾਡੇ ਭਰਾ ਨੂੰ ਜਾਂ ਭੈਣ ਨੂੰ ਕਮਜ਼ੋਰੀ ਹੈ, ਸ਼ਾਰੀਰਿਕ ਕਮਜ਼ੋਰੀ ਦੀ ਗੱਲ ਕਰ ਰਿਹਾ ਮੈਂ, ਉਹ ਕਮਜ਼ੋਰੀ ਹੈ।
ਠੀਕ ਹੈ,
ਸ਼ਾਰੀਰਿਕ ਕਮਜ਼ੋਰੀ ਦਾ ਮਤਲਬ ਸਿਰਫ ਕਮਜ਼ੋਰੀ ਨਹੀਂ ਹੈ, ਵੈਸੇ ਵੀ ਕਮਜ਼ੋਰੀ ਹੈ, ਥਕਾਵਟ ਹੋ ਜਾਂਦੀ ਹੈ ਸਰੀਰ ਵਿੱਚ, ਸ਼ਾਮ ਨੂੰ ਕੰਮ ਕਰਨ ਦਾ ਮਨ ਨਹੀਂ ਕਰਦਾ ਕੋਈ, ਸ਼ਾਮ ਤੱਕ ਪਿੰਡਲੀਆਂ ਦੁਖਣ ਲੱਗ ਜਾਂਦੀਆਂ, ਉਹਨੂੰ ਐਵੇਂ ਲੱਗਦਾ ਕਿ ਵੀ ਮੈਂ ਹੁਣ ਸਰੀਰ ਮੇਰਾ ਟੁੱਟ ਗਿਆ, ਮੈਂ ਸ਼ਾਮੀ ਜਾ ਕੇ ਹੁਣ ਕੀ ਕਰਾਂਗਾ, ਜਾਂ ਕਮਜ਼ੋਰੀ ਆ ਗਈ ਹੈ ਸ਼ਾਰੀਰਿਕ।
ਠੀਕ ਹੈ,
ਆਦਮੀਆਂ ਨੇ ਵਰਤੋਂ ਕਰਨੀ ਹੈ ਅਸ਼ਵਗੰਧਾ ਦੀ,
ਠੀਕ ਹੈ। ਕਿਵੇਂ ਜੀ?
ਕੱਲਾ ਅਸ਼ਵਗੰਧਾ ਦਾ ਅੱਧਾ ਚਮਚ ਪਾਊਡਰ ਲੈ ਲਓ ਜੀ, ਉਹਨੂੰ ਪਾਣੀ ਜਾਂ ਦੁੱਧ ਚੰਗੀ ਤਰ੍ਹਾਂ ਘੋਲ ਲਓ, ਘੋਲ ਕੇ ਉਹਨੂੰ ਪੀਣ ਲੱਗ ਜਾਓ।
ਠੀਕ ਹੈ, ਠੀਕ ਹੈ।
ਜਿਹੜੀ ਪ੍ਰੋਬਲਮ ਤੁਹਾਡੀ ਵੀਹ ਸਾਲ ਵਿੱਚ ਆਈ ਹੈ, ਦੇਖੋ ਵੀਹ ਸਾਲ ਦੀ ਉਮਰ ਵਿੱਚ ਜਿੰਨੀ ਤੁਹਾਡੀ ਐਨਰਜੀ ਸੀ, ਹੌਲੀ ਹੌਲੀ ਉਹ ਘਟਣੀ ਸ਼ੁਰੂ ਹੋਈ, ਚਾਲੀ ਸਾਲ ਵਿੱਚ ਮੰਨ ਲਓ ਆ ਕੇ ਉਹ ਪੰਜਾਹ ਪਰਸੈਂਟ ਰਹਿ ਗਈ, ਹੁਣ ਉਹ ਘਟੀ ਵੀਹ ਸਾਲ ਵਿੱਚ ਹੈ। ਅਸ਼ਵਗੰਧਾ ਤੁਸੀਂ ਚਾਰ ਮਹੀਨੇ ਘੱਟੋ ਘੱਟ ਲਗਾਤਾਰ ਖਾਣਾ ਹੈ ਜੇ ਵੀਹ ਸਾਲ ਨੂੰ ਪੂਰੇ ਕਰਨੇ ਹੈ।
ਕਿਸੇ ਵੀ ਰੁੱਤ 'ਚ?
ਕਿਸੇ ਵੀ ਰੁੱਤ 'ਚ, ਛੇ ਦੀ ਛੇ ਰਿਤੂਆਂ ਹੈ, ਜਿਹੜੀ ਮਰਜ਼ੀ ਰਿਤੂ ਹੋਵੇ, ਅਸ਼ਵਗੰਧਾ ਦੁੱਧ 'ਚ ਲਿੱਤਾ ਜਾਂ ਪਾਣੀ 'ਚ ਲਿੱਤਾ ਤੇ ਉਹਨੂੰ ਲੈ ਲਿਆ। ਇਹ ਤੇ ਭਰਾਵਾਂ ਵਾਸਤੇ।
ਫਾਇਦਾ ਕੀ ਹੋਊਗਾ?
ਬੋਡੀ 'ਚ ਐਨਰਜੀ, ਕੰਮ ਦਾ ਮਨ ਕਰੂਗਾ, ਦਿਮਾਗ ਵੀ ਸ਼ਾਂਤ ਰਹੂਗਾ।
ਠੀਕ ਹੈ, ਠੀਕ ਹੈ,
ਅਸ਼ਵਗੰਧਾ ਇੱਕ ਐਸੀ ਚੀਜ਼ ਜਿਹੜੀ ਜਿਹੜੀ ਦਿਮਾਗ ਦੇ ਉੱਤੇ ਵੀ ਕੰਮ ਕਰਦੀ ਹੈ, ਸਰੀਰ ਦੀ ਬੋਡੀ ਦੀ ਤਾਕਤ ਦੇ ਉੱਤੇ ਵੀ ਕੰਮ ਕਰਦੀ ਹੈ। ਇਹ ਤੇ ਸਾਡੇ ਭਰਾਵਾਂ ਵਾਸਤੇ ਹੈ।
ਠੀਕ ਹੈ।
ਭੈਣਾਂ ਵਾਸਤੇ ਜਿਹੜੀ ਰਾਮਬਾਣ ਔਸ਼ਧੀ ਕਹੀ ਗਈ ਹੈ, ਉਹ ਕਹੀ ਗਈ ਹੈ ਸ਼ਤਾਵਰੀ।
ਠੀਕ ਹੈ,
ਸੌ ਗ੍ਰਾਮ ਸ਼ਤਾਵਰੀ ਲੈ ਲਓ, ਪੰਜਾਹ ਗ੍ਰਾਮ ਉਹਦੇ ਚ ਅਸ਼ਵਗੰਧਾ ਪਾ ਲਓ, ਡੇਢ ਸੌ ਗ੍ਰਾਮ ਪਾਊਡਰ ਬਣ ਗਿਆ। ਚਾਰ ਤੋਂ ਪੰਜ ਗ੍ਰਾਮ ਦੁੱਧ 'ਚ ਜਾਂ ਪਾਣੀ 'ਚ, ਉਹ ਵੀ ਮਿਕਸ ਕਰਕੇ ਹੀ ਲੈਣਾ।
ਠੀਕ ਹੈ
ਪਾਣੀ ਦਾ ਗਲਾਸ ਦਿੱਤਾ, ਵਿੱਚ ਅੱਧੀ ਚਮਚ ਪਾ ਲਿਆ, ਉਹਨੂੰ ਘੋਲ ਲਿਆ, ਉਹ ਵੀ ਲੈਣਾ ਸ਼ੁਰੂ ਕਰੋ। ਚਾਰ ਮਹੀਨੇ ਲਗਾਤਾਰ ਲਓ
ਜੀ,
ਤੁਹਾਡੀ ਵੀਡੀਓ ਦੇ ਉੱਤੇ ਕਮੈਂਟ ਕਰੋ, ਉਹ ਕਹਿਣਗੇ ਜੀ ਅਸੀਂ ਚਾਲੀ ਸਾਲ ਦੀ ਉਮਰ ਵਿੱਚ ਵੀਹ ਸਾਲ ਵਾਲੀ ਜ਼ਿੰਦਗੀ ਜੀ ਰਹੇ ਹਾਂ।
ਠੀਕ ਹੈ।
ਫਿਰ ਜਿਹੜੇ ਭੈਣ ਭਰਾ ਸਾਡੇ ਕੋਲ ਆਉਂਦੇ ਆ ਜਿਨ੍ਹਾਂ ਦੀ ਉਮਰ ਸੱਠ ਸਾਲ ਹੋ ਗਈ ਹੈ, ਪਚੱਤਰ ਸਾਲ ਹੋ ਗਈ ਹੈ, ਜਾਂ ਚਾਲੀ ਸਾਲ ਵਿੱਚ ਪੁਰਾਣੀ ਗਲਤੀਆਂ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਕਮਜ਼ੋਰੀ ਆ ਗਈ ਹੈ, ਉਹਨਾਂ ਵਾਸਤੇ ਆਯੁਰਵੇਦ ਦੇ ਜਿਹੜੇ ਨੁਸਖੇ ਹੈਗੇ, ਜਿਹੜੇ ਫਾਰਮੂਲੇ ਦਿੱਤੇ ਹੋਏ ਹੈ, ਉਹਦੇ 'ਚ ਭਸਮਾਂ ਵੀ ਹੈਗੀਆਂ, ਉਹ ਜੜੀ ਬੂਟੀ ਦੋ ਤਰ੍ਹਾਂ ਦੀ ਚੀਜ਼ਾਂ ਬਣਦੀਆਂ। ਇੱਕ ਬਣਦੀਆਂ ਜਿਹੜੀ ਜੜੀ ਬੂਟੀਆਂ ਦੇ ਨਾਲ ਚੀਜ਼ਾਂ ਬਣਦੀਆਂ, ਉਹਨੂੰ ਕਹਿੰਦੇ ਆ ਦਰਵਯ ਹੈ, ਮਤਲਬ ਉਹਦੇ 'ਚ ਕੋਈ ਭਸਮ ਨਹੀਂ ਹੈ। ਇੱਕ ਉਹ ਚੀਜ਼ਾਂ ਜਿਹਦੇ 'ਚ ਤੁਸੀਂ ਯੂਜ਼ ਕਰਦੇ ਹੋ, ਅਸ਼ਵਗੰਧਾ ਸਾਲਮ, ਪੰਜਾ ਸਾਲਮ, ਮਿਸ਼ਰੀ, ਕੌਂਚ ਬੀਜ, ਇਹ ਚੀਜ਼ਾਂ, ਇਹ ਹੈਗੀਆਂ ਜੜੀ ਬੂਟੀਆਂ। ਇੱਕ ਪਾਸੇ ਚੀਜ਼ਾਂ ਆ ਜਾਂਦੀਆਂ ਭਸਮਾਂ, ਜਿਨ੍ਹਾਂ ਨੂੰ ਅਸੀਂ ਯੂਜ਼ ਕਰਨੇ ਆ। ਭਸਮਾਂ ਜਿਵੇਂ ਸਵਰਨ ਭਸਮ ਹੈ, ਵੰਗ ਭਸਮ ਹੈ, ਤ੍ਰਿਵੰਗ ਭਸਮ ਹੈ, ਸਵਰਨ ਮਾਕਸ਼ਿਕ ਭਸਮ ਹੈ। ਇਹ ਚੀਜ਼ਾਂ ਇਹ ਚੀਜ਼ਾਂ ਦੀ ਵਰਤੋਂ ਤੇ ਇਹ ਚੀਜ਼ਾਂ ਦੀ ਵਰਤੋਂ ਮਰੀਜ਼ ਦੇ ਹਿਸਾਬ ਨਾਲ ਅਸੀਂ ਡਿਸਾਈਡ ਕਰ ਲੈਂਦੇ ਹਾਂ ਕਿੰਨੀ ਕੁ ਕਮਜ਼ੋਰੀ ਹੈ, ਕੱਲਾ ਜੜੀ ਬੂਟੀਆਂ ਦੇ ਕੇ ਕੰਮ ਚੱਲਦਾ ਹੈ ਜਾਂ ਨਾਲੇ ਭਸਮ ਦੇਣੀ ਹੈ, ਕਿੰਨੀ ਉਹਦੀ ਅਗਨੀ ਹੈ, ਬਈ ਇਹ ਪਚਾ ਵੀ ਲਏਗਾ ਕਿ ਨਹੀਂ।
ਠੀਕ ਹੈ। ਹੂੰ ਜੀ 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 ਠੀਕ ਹੈ।
ਪਤਾ ਲੱਗੇ ਉਹਨੇ ਚਮਚ ਇੱਕ ਖਾਧੀ, ਉਹ ਸਵੇਰੇ ਹੀ ਆ ਕੇ ਕਹਿੰਦੇ ਡਾਕਟਰ ਸਾਹਿਬ ਗੈਸ ਬਣ ਗਈ ਮੇਰੇ ਤੇ, ਮੇਰੇ ਤੇ ਪਚ ਹੀ ਨਹੀਂ ਰਹੀ, ਮੇਰੇ ਸਰੀਰ 'ਚ ਗਰਮੀ ਹੋ ਗਈ, ਮੇਰੇ ਸੇਕਾ ਨਿਕਲਦਾ, ਮੇਰੇ ਨੱਕ 'ਚੋਂ ਨਸਕੀਰ ਆਉਣੀ ਸ਼ੁਰੂ ਹੋ ਗਈ।
ਹੂੰ ਨੱਕ 'ਚੋਂ ਖੂਨ ਆ ਜਾਂਦਾ ਜੀ।
ਉਹ ਸਭ ਅਸੀਂ ਜੱਜ ਕਰ ਲੈਂਦੇ ਹਾਂ ਪੇਸ਼ੈਂਟ ਨਾਲ ਫੋਨ ਤੇ ਗੱਲ ਕਰਕੇ ਜਾਂ ਪੇਸ਼ੈਂਟ ਸਾਨੂੰ ਦਿਖਾਣ ਆ ਜਾਂਦਾ।
ਠੀਕ ਹੈ, ਠੀਕ ਹੈ ਜੀ।
ਇਹ ਚੀਜ਼ਾਂ ਦੀ ਵਰਤੋਂ ਕਰਨੀ। ਸੇਮ ਐਵੇਂ ਹੀ ਲੇਡੀਜ਼ ਨਾਲ ਇਹ ਚੀਜ਼ਾਂ ਦੇ ਕੁਝ ਅਸੀਂ ਕੰਬੀਨੇਸ਼ਨ ਵੀ ਬਣਾਏ ਹੋਏ ਆ ਜਿਹੜੇ ਫਿਕਸ ਹੈ ਕਿ ਹਾਂ ਇਹ ਨਿੰਨਿਆਨਵੇਂ ਪਰਸੈਂਟ ਪੇਸ਼ੈਂਟਸ ਨੂੰ ਅਸੀਂ ਦੇ ਸਕਨੇ ਆ ਇੱਕ ਜਿਵੇਂ ਦੀ ਚੀਜ਼, ਉਹ ਅਸੀਂ ਯੂਜ਼ ਕਰਨੇ ਆ।
ਓਕੇ ਜੀ।
ਜਿਵੇਂ ਸਾਡੇ ਕੋਲ ਜਿਵੇਂ ਸ਼ਿਲਾਜੀਤ ਹੈ, ਇੱਕ ਚੀਜ਼ ਹੈ, ਗਰਮੀਆਂ 'ਚ ਦੇ ਸਕਦੇ ਹੋ, ਕੁਆਂਟੀਟੀ ਅਸੀਂ ਮੈਨੇਜ ਕਰਨੀ ਹੁੰਦੀ ਹੈ।
ਗਰਮੀ 'ਚ ਸ਼ਿਲਾਜੀਤ ਦਾ? ਠੀਕ ਹੈ।
ਜਿਵੇਂ ਸ਼ਿਲਾਜੀਤ ਹੈ ਸਾਡੀ, ਬੜੀ ਹੀ ਪਿਓਰ ਸ਼ਿਲਾਜੀਤ ਹੈ, ਪਹਾੜਾਂ ਤੋਂ ਆਂਦੀ ਹੈ।
ਅੱਛਾ,
ਸ਼ਿਲਾਜੀਤ ਦੇ ਨਾਲ ਉਹਦਾ ਨਾਪ ਦਿੱਤਾ ਹੋਇਆ ਹੈ, ਪਹਾੜਾਂ ਦਾ ਦੁੱਧ, ਸ਼ਿਲਾ
ਪਹਾੜਾਂ ਦਾ ਦੁੱਧ ਤੁਸੀਂ ਦੱਸ ਦਿਓ, ਤੁਹਾਡੇ ਤੁਹਾਡੇ ਤੇ ਪਤਾ ਲੱਗਿਆ ਸਾਨੂੰ।
ਪਹਾੜਾਂ ਦਾ ਦੁੱਧ ਹੈ ਜੀ। ਬੰਦਰਾਂ ਨੇ ਇਹਨੂੰ ਆਇਡੈਂਟੀਫਾਈ ਕੀਤਾ ਸੀ, ਫਿਰ ਆਦਮੀਆਂ ਨੇ ਇਹਨੂੰ ਚੁਰਾ ਲਿਆ। ਨਾਲ ਹੀ ਚਮਚ ਦਿੱਤੀ ਹੋਈ ਹੈ, ਇਹ ਅੱਧੀ ਚਮਚ ਇੰਨੀ ਕੁ ਇੱਕ ਵਾਰੀ ਲੈਣੀ ਹੈ, ਇੱਕ ਸ਼ੀਸ਼ੀ ਦੋ ਕੁ ਮਹੀਨੇ ਚੱਲ ਜਾਂਦੀ ਹੈ।
ਠੀਕ ਹੈ।
ਇਹ ਲੋਕਾਂ ਨੇ ਸ਼ਿਲਾਜੀਤ ਨੂੰ ਕੱਲਾ ਮੇਲ ਪਾਵਰ ਵਾਸਤੇ ਵੇਚਤਾ, ਬਦਨਾਮ ਕਰਤਾ ਜੀ, ਬਈ ਸ਼ਿਲਾਜੀਤ ਹੈ ਤੇ ਇੱਕ ਹੀ ਗੱਲ ਇੱਕ ਹੀ ਗੱਲ ਦਿਮਾਗ ਹਾਂ ਹਾਂ ਇੱਕ ਹੀ ਗੱਲ ਦਿਮਾਗ ਵਿੱਚ ਆਉਂਦੀ ਹੈ ਬਈ ਸ਼ਿਲਾਜੀਤ ਹੈ, ਸ਼ਿਲਾਜੀਤ ਕਿਉਂ ਖਾਂਦਾ ਤੂੰ ਤੂੰ ਸ਼ਿਲਾਜੀਤ ਕਿਉਂ?
ਬਦਨਾਮ ਬੜਾ ਕਰਤਾ ਜੀ। ਹਾਸਾ ਤੁਹਾਡੀ ਵੀਡੀਓ ਦੇਖਦੇ ਦੇਖਦੇ ਹੱਸ ਪੈਣਗੇ ਜੀ ਲੋਕ। ਹੂੰ
ਉਹ ਭਾਈ ਸ਼ਿਲਾਜੀਤ ਨੂੰ ਇੱਕ ਵਾਰੀ ਪੜ੍ਹੋ, ਇਹਦੀ ਲਿਟਰੇਚਰ ਪੜ੍ਹੋ, ਗੂਗਲ ਤੇ ਸਾਰਾ ਦਿਨ ਰੀਲਾਂ ਦੇਖਦੇ ਹੋ, ਉਹਨੂੰ ਛੱਡ ਕੇ ਇੱਕ ਵਾਰੀ ਸ਼ਿਲਾਜੀਤ ਦੇ ਬਾਰੇ ਪੜ੍ਹੋ। ਕਿਸੇ ਵੀ ਮਾਤਾ ਭੈਣ ਨੂੰ, ਭਰਾ ਨੂੰ, ਸਾਡੇ ਨੂੰ ਗੋਡੇ ਮੋਢੇ ਦੀ ਦਿੱਕਤ ਹੈ, ਜੋੜਾਂ ਦੀ ਦਿੱਕਤ ਹੈ, ਉਹਦੇ 'ਚ ਸ਼ਿਲਾਜੀਤ ਦੀ ਵਰਤੋਂ ਹੁੰਦੀ ਹੈ। ਸਾਡੀ ਇੰਨੇ ਆਯੁਰਵੈਦਿਕ ਯੋਗ ਹੈ, ਜੋੜਾਂ ਦੇ ਯੋਗ ਹੈ, ਜਿਹਦੇ 'ਚ ਜੋੜਾਂ ਵਾਸਤੇ ਅਸੀਂ ਦਿੰਦੇ ਹਾਂ। ਕਿਸੇ ਦੇ ਯੂਰਿਕ ਐਸਿਡ ਵੱਧ ਗਿਆ, ਕਿਸੇ ਦੇ ਰਿਊਮੇਟੋਇਡ ਅਰਥਰਾਈਟਿਸ ਹੈ, ਕਿਸੇ ਦੇ ਸੋਜਾ ਹੈ, ਉਹ ਸਾਰਿਆਂ 'ਚ ਅਸੀਂ ਸ਼ਿਲਾਜੀਤ ਦਾ ਪ੍ਰਯੋਗ ਕਰਨੇ ਹਾਂ। ਕਿਸੇ ਨੂੰ ਗਦੂਦ ਦੀ ਪ੍ਰੋਬਲਮ ਹੈ, ਉਹਦੇ ਸ਼ਿਲਾਜੀਤ ਦਾ ਪ੍ਰਯੋਗ ਕਰਨੇ ਹਾਂ। ਮਾਤਾ ਤੇ ਭੈਣਾਂ ਤੇ ਸਾਡੇ ਭਰਾ ਸਭ ਸ਼ਿਲਾਜੀਤ ਖਾ ਸਕਦੇ ਆ, ਸਿਰਫ ਕੁਆਂਟੀਟੀ ਅਸੀਂ ਮੈਨੇਜ ਕਰਨੀ ਹੁੰਦੀ ਹੈ। ਇਹਦੇ ਨਾਲ ਨਾਲ ਜਿਹੜੀ ਅਸੀਂ ਚੀਜ਼ ਦਿੰਦੇ ਹੁੰਦੇ ਹਾਂ ਅਸ਼ਵਿਨੋ ਪ੍ਰਾਸ਼, ਇਹ ਤੇ ਪੰਜਾਬ ਨੇ ਜੀ ਇੰਨੀ ਵਾਹ ਵਾਹੀ ਕੀਤੀ ਹੈ ਨਾ ਇਸ ਚੀਜ਼ ਦੀ, ਬਈ ਇਸ ਤੋਂ ਪਿਓਰ ਚੀਜ਼ ਅਸੀਂ ਨਹੀਂ ਖਾਧੀ।
ਜੀ ਜੀ
ਕਹਿੰਦੇ ਇਹ ਦੋ ਤਰ੍ਹਾਂ ਦਾ ਆਉਂਦਾ ਸਾਡਾ, ਤੁਹਾਨੂੰ ਦਿੱਤਾ ਸੀ, ਤੁਸੀਂ ਆਪ ਦੇਖ ਲਓ ਜੀ।
ਠੀਕ। ਮੈਂ ਵੀ ਨਹੀਂ ਖਾਧੀ ਜੀ। ਜੀ ਜੀ
ਤੇ ਇਹ ਦੋ ਤਰ੍ਹਾਂ ਦਾ ਆਉਂਦਾ, ਇੱਕ ਹਰ ਇੱਕ ਬੰਦਾ ਪਰਿਵਾਰ ਵਿੱਚ ਲੈ ਸਕਦਾ। ਇੱਕ ਸਪੈਸ਼ਲ ਚਾਲੀ ਪਲੱਸ ਦੀ ਏਜ ਵਾਸਤੇ ਆਉਂਦਾ ਸਾਡਾ, ਚਾਲੀ ਸਾਲ ਦੀ ਉਮਰ ਤੋਂ ਵੱਧ ਜਿੰਦੀ ਉਮਰ ਹੈ ਉਹਦੇ ਵਾਸਤੇ।
ਠੀਕ ਹੈ।
ਉਹਦੇ 'ਚ ਅਸੀਂ ਐਕਸਟਰਾ ਜੜੀ ਬੂਟੀਆਂ ਪਾਈਆਂ ਹੋਈਆਂ, ਭਸਮਾ ਪਾ ਕੇ ਦਿੰਦੇ ਹਾਂ ਅਸੀਂ ਨਾਲੇ, ਤਾਂ ਕਿ ਉਹ ਜਿਹੜੀ ਕਮਜ਼ੋਰੀ ਆ ਰਹੀ ਹੈ ਉਹ ਪੂਰੀ ਕਰ ਦੇ।
ਪਰ ਹਾਸੇ ਖੇਡਣ ਦਾ ਹੱਕ ਤਾਂ ਜੀ, ਹਾਸੀਆਂ ਖੇਡੀਆਂ ਕਰਨ ਦਾ ਹੱਕ ਤਾਂ ਪੰਜਾਹ ਸਾਲ ਤੋਂ ਪਲੱਸ ਵਾਲਿਆਂ ਨੂੰ ਵੀ ਹੈ।
ਉਹ ਤਾਂ ਹੀ ਚਾਲੀ ਤੋਂ ਪਲੱਸ ਬਣਾਇਆ ਹੈ ਨਾ ਜੀ। ਜੇ ਤੇ ਹੋਰ ਉੱਪਰ ਚਲਾ ਗਿਆ, ਫਿਰ ਅਸੀਂ ਬਣਾਇਆ hard on, hard on capsule.
okay,
ਇਹ ਤੇ ਜੀ ਕਿਆ ਹੀ ਬਾਤ ਹੈ। ਇੱਕ ਵਾਰੀ ਕਿਸੇ ਸਾਡੇ ਭਰਾ ਨੇ ਲੈ ਲਿਆ, ਉਹ ਤੇ ਆ ਕੇ ਕਹਿ ਦਿੰਦਾ ਜੀ ਮੈਂ ਤੇ ਸੱਠ ਦੀ ਉਮਰ 'ਚ ਵੀਹ ਸਾਲ ਦਾ ਹੋ ਗਿਆ ਜੀ।
ਕੀ ਬਾਤ।
ਇਹ ਬੜੀ ਤਕੜੀ ਚੀਜ਼ ਬਣਾਈ ਹੈ। ਇਹਦੇ 'ਚ ਸਾਰੀ ਉਹ ਚੀਜ਼ਾਂ ਪਾਈਆਂ, ਜਿਵੇਂ ਅਸ਼ਵਗੰਧਾ ਹੈ, ਜੈਫਲ ਹੈ, ਵੰਗ ਹੈ, ਤ੍ਰਿਵੰਗ ਹੈ, ਸ਼ਤਾਵਰ ਹੈ, ਵਿਦਾਰੀ ਕੰਦ ਹੈ। ਬਹੁਤ ਹੀ ਕਾਰਗਰ ਹੈ। ਇੱਕ ਕੈਪਸੂਲ ਖਾਣਾ ਹੈ, ਉਹ ਦੋ ਤਿੰਨ ਦਿਨ ਐਵੇਂ ਕਹੇਗਾ ਕਿ ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਵਧੀਆ ਚੀਜ਼ ਹੈ।
ਜੀ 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 ਜੀ
ਤੇ ਡਾਈਜੈਸ਼ਨ ਵਾਸਤੇ ਜਿਹੜੀ ਅਸੀਂ ਗੱਲ ਕਰਨੇ ਆ, ਉਹ ਅਰਕ ਯਕਰਿਤ ਤੇ ਅਰਕ ਲੀਵਰ।
ਠੀਕ ਹੈ।
ਪਹਿਲੇ ਅਸੀਂ ਡਾਈਜੈਸ਼ਨ ਨੂੰ ਠੀਕ ਕਰਨਾ ਹੈ, ਫਿਰ ਬਾਡੀ ਨੂੰ ਐਨਰਜੀ ਦੇਣੀ ਹੈ। ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ। ਤੁਸੀਂ ਸਿਰਫ ਇੱਕ ਹੀ ਕੰਮ ਕਰਨਾ ਹੈ, ਮੈਨੂੰ ਫੋਨ ਲਾਣਾ ਹੈ, ਪ੍ਰੋਬਲਮ ਡਿਸਕਸ ਕਰਨੀ ਹੈ, ਚਾਹੇ ਉਹ ਸਾਡਾ ਭਰਾ ਹੈ, ਭੈਣ ਹੈ, ਵੀ ਆਓ ਡਿਸਕਸ ਕਰੋ, ਫੋਨ ਤੇ ਡਿਸਕਸ ਕਰੋ।
ਜੀ
ਪ੍ਰੋਬਲਮ ਜਦੋਂ ਖੁੱਲ੍ਹ ਕੇ ਦੱਸਦੇ ਹੋ, ਕੱਲਾ ਤੁਸੀਂ ਇਹ ਨਹੀਂ ਸਮਝਣਾ ਕਿ ਡਾਕਟਰ ਕੀ ਸਮਝੇਗਾ, ਆਂਢੀ ਗੁਆਂਢੀ ਕੀ ਸਮਝਣਗੇ, ਮੇਰੇ ਘਰ ਵਾਲਾ ਕੀ ਸੋਚਦਾ ਹੋਏਗਾ, ਮੇਰੀ ਘਰ ਵਾਲੀ ਕੀ ਸੋਚਦੀ ਹੋਏਗੀ। ਰਾਦਰ ਕਿ ਉਹ ਹੌਲੀ ਹੌਲੀ, ਜਿਹਨੂੰ ਅਸੀਂ ਕੋਲਡ ਵਾਰ ਕਹਿੰਦੇ ਹਾਂ, ਚੁੱਪਚਾਪ ਦੀ ਲੜਾਈ ਪੂਰੀ ਲੜਾਈ 'ਚ ਬਦਲ ਜੇ, ਉਸ ਤੋਂ ਪਹਿਲੇ ਹੱਲ ਕਰ ਲੈਣਾ ਚਾਹੀਦਾ। ਹੱਲ ਆਯੁਰਵੇਦ ਵਿੱਚ ਹੈ, ਪਰ ਸਹੀ vaid ਦੀ ਤੁਹਾਨੂੰ ਲੋੜ ਹੈ। ਇੱਕ ਵਾਰੀ ਚੰਗੇ vaid ਨੂੰ ਮਿਲੋ, ਚੰਗੇ ਕੰਬੀਨੇਸ਼ਨ ਜਿਹੜੇ ਤੁਸੀਂ ਪਚਾ ਸਕੋ, ਜਿੰਨੀ ਮਾਤਰਾ 'ਚ ਚਾਹੀਦੇ ਉਨੇ ਲੈ ਸਕੋ। ਲੋਕੀ ਊਂ ਹੀ ਇੰਨੀ ਇੰਨੀ ਭਸਮਾਂ ਖਾਈ ਜਾ ਰਹੇ ਆ ਜਿਹਦਾ ਤੁੱਕ ਹੀ ਨਹੀਂ ਹੈ।
ਜੀ ਜੀ ਜੀ
ਸਹੀ ਮਾਤਰਾ ਦੀ ਅਗਰ ਚੀਜ਼ ਖਾਓਗੇ, ਤੁਹਾਨੂੰ ਸੱਠ ਸਾਲ ਦੀ ਉਮਰ ਵਿੱਚ ਵੀ ਇਹ ਮਹਿਸੂਸ ਹੋਏਗਾ ਕਿ ਮੇਰਾ ਸਰੀਰ ਪੱਚੀ ਤੀਹ ਸਾਲਾਂ ਵਾਲੀ ਉਮਰ ਵਾਲਾ ਜਵਾਨ ਹੈ।
ਕੀ ਬਾਤ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਫੋਨ ਦੀ ਗੱਲ ਤਾਂ ਤੁਸੀਂ ਦੱਸਤੀ ਹੈ, ਅਗਰ ਕਿਸੇ ਨੇ ਪਰਸਨਲੀ ਤੁਹਾਨੂੰ ਮਿਲਣਾ ਹੋਵੇ ਤਾਂ ਕਿਹੜੀ ਥਾਂ ਤੇ ਤੁਸੀਂ ਮਿਲਦੇ ਹੋ?
ਦੇਖੋ, ਮੈਂ ਡੇਰਾਬੱਸੀ ਸੁਖਮਣੀ ਹਸਪੀਟਲ ਹੈ, ਮੇਰਾ ਹਸਪੀਟਲ ਹੈ, ਉੱਥੇ ਮੈਂ ਬਹਿਨਾ। ਫੋਨ ਕਰਕੇ ਅਪੁਆਇੰਟਮੈਂਟ ਲੈ ਕੇ ਆਓ ਅਤੇ ਬੜਾ ਆਸਾਨੀ ਨਾਲ ਮਿਲਣਾ, ਕੋਈ ਔਖਾ ਨਹੀਂ ਜੀ। ਬਸ ਫੋਨ ਕੀਤਾ ਹੋਵੇ, ਅਪੁਆਇੰਟਮੈਂਟ ਲਿੱਤੀ ਹੋਈ, ਉਸ ਟਾਈਮ 'ਤੇ ਤੁਸੀਂ ਮੈਨੂੰ ਦਿਖਾ ਸਕਦੇ ਹੋ। ਤੁਹਾਡਾ ਵੀ ਟਾਈਮ ਇੰਪੋਰਟੈਂਟ ਹੈ, ਸਾਡਾ ਵੀ ਇੰਪੋਰਟੈਂਟ ਹੈ, ਅਤੇ ਟਾਈਮ ਲੈ ਕੇ ਆਓ, ਫੋਨ 'ਤੇ ਗੱਲ ਕਰ ਲਓ। ਅਗਰ ਤੁਹਾਨੂੰ ਲੱਗਦਾ ਤੁਸੀਂ ਬਹੁਤ ਦੂਰੋਂ ਆਉਣਾ ਹੈ ਜਾਂ ਫੋਰਨ ਕੰਟਰੀ ਤੋਂ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਪਹਿਲੇ ਫੋਨ 'ਤੇ ਬੁਕਿੰਗ ਕਰਾਓ, ਫੋਨ 'ਤੇ ਗੱਲ ਕਰੋ, ਪ੍ਰੋਬਲਮ ਸਮਝਾਓ, ਪ੍ਰੋਬਲਮ ਅਸੀਂ ਸਮਝ ਲਾਂਗੇ। ਤੁਹਾਡੀ ਸਾਰੀ ਚੀਜ਼ਾਂ ਦਾ ਸੋਲਿਊਸ਼ਨ ਦੇਖ ਕੇ ਉਹ ਦਵਾਈ ਤੁਹਾਨੂੰ ਕੋਰੀਅਰ ਦੇ ਰਾਹੀਂ ਵੀ ਆ ਸਕਦੀ ਹੈ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਕੀਮਤੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਵਾਸਤੇ ਔਰ ਬਹੁਤ ਸਾਰੀਆਂ ਜਿਹੜੀਆਂ ਵਹਿਮ ਹੈਗੇ ਨੇ ਸਾਡੇ ਮਨ ਦੇ ਵਿੱਚੋਂ ਕੱਢਣ ਵਾਸਤੇ।
ਮੈਂ ਇੱਕ ਗੱਲ ਜ਼ਰੂਰ ਕਰਨਾ ਚਾਹਾਂਗਾ ਸਾਡੀ ਭੈਣਾਂ ਵਾਸਤੇ ਜਿਨ੍ਹਾਂ ਦੀ ਉਮਰ ਛੋਟੀ ਹੈ, ਅਜੇ ਵੀਹ ਸਾਲ ਤੋਂ ਘੱਟ ਉਮਰ ਹੈ।
ਜੀ
ਉਹਨਾਂ ਦੇ ਮਾਂ ਪਿਓ ਵਾਸਤੇ ਵੀ ਇਹ ਗੱਲ ਬੜੀ ਜ਼ਰੂਰੀ ਹੈ। ਇਸ ਗੱਲ ਨੂੰ ਸੇਵ ਕਰ ਲਓ, ਆਪਣੇ ਪਿੰਡਾਂ 'ਚ ਇੱਕ ਇੱਕ ਲੇਡੀਜ਼ ਦੇ ਨਾਲ ਸ਼ੇਅਰ ਕਰੋ। ਅੱਜ ਦੀ ਡੇਟ ਵਿੱਚ, ਆਉਣ ਵਾਲੇ ਟਾਈਮ ਵਿੱਚ ਇਨਫਰਟੀਲਿਟੀ ਬਹੁਤ ਜ਼ਿਆਦਾ ਵੱਧ ਰਹੀ ਹੈ। ਉਹਦੇ 'ਚ ਕਾਰਨ ਦੋਵੇਂ ਹੈ, ਮੇਲ ਵੀ ਤੇ ਫੀਮੇਲ ਵੀ। ਪਰ ਇਸ ਗੱਲ ਦਾ ਧਿਆਨ ਰੱਖੋ, ਅਗਰ ਬੱਚੇ ਦਾ ਮਹੀਨਾ ਗੁੜੀਆ ਦਾ ਠੀਕ ਨਹੀਂ ਆ ਰਿਹਾ, ਇਹਨੂੰ ਇਗਨੋਰ ਨਹੀਂ ਕਰਨਾ, ਅਲਟਰਾਸਾਊਂਡ ਕਰਾਓ। ਅਗਰ P C O D, P C O S ਦੀ ਪ੍ਰੋਬਲਮ ਹੈ, ਕੋਈ ਗੱਠ ਬਣ ਰਹੀ ਹੈ, ਉਹਨੂੰ ਹੁਣੇ ਹੀ ਐਡਰੈਸ ਕਰੋ, ਹੁਣੇ ਹੀ ਉਹਦਾ ਇਲਾਜ ਕਰਾਓ। ਆਯੁਰਵੇਦ ਵਿੱਚ ਉਹ ਜੜੀ ਬੂਟੀਆਂ ਹੈਗੀਆਂ ਜਿਹੜੀਆਂ ਉਹ ਗੱਠਾਂ ਦਾ ਇਲਾਜ ਕਰ ਦਿੰਦੀਆਂ। ਮਹੀਨਾ ਉੱਤੇ ਥੱਲੇ ਹੋ ਰਿਹਾ, ਅਠਾਈ ਦਿਨ ਦਾ ਮਹੀਨਾ ਹੁੰਦਾ, ਦੋ ਦੋ ਮਹੀਨੇ ਨਹੀਂ ਆ ਰਿਹਾ, ਮਹੀਨਾ ਆਉਂਦੇ ਹੋਏ ਬਲੀਡਿੰਗ ਜ਼ਿਆਦਾ ਹੁੰਦੀ ਹੈ, ਮਹੀਨਾ ਆਉਂਦੇ ਹੋਏ ਧੱਬੇ ਗਿਰਦੇ ਹੈ ਲਾਲ ਰੰਗ ਦੇ, ਸਿੱਧੇ ਦੇ ਸਿੱਧੇ ਥੱਦੇ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਥੱਦੇ ਡਿੱਗ ਜਾਂਦੇ ਹੈ, ਜਾਂ ਪੈਡ ਵਿੱਚ ਸਮੈਲ ਬਹੁਤ ਆਉਂਦੀ ਹੈ ਪੈਡ ਦੀ, ਬਹੁਤ ਡਾਰਕ ਬਲੈਕ ਕਲਰ ਦਾ ਯੂਰਿਨ ਆ ਰਿਹਾ, ਸੌਰੀ ਬਲੱਡ ਆ ਰਿਹਾ। ਇਸ ਚੀਜ਼ ਨੂੰ ਇਗਨੋਰ ਨਹੀਂ ਕਰਨਾ, ਕਿਉਂਕਿ ਸਾਡੇ ਜਿਹੜੇ ਬੱਚੇ ਹੈ ਉਹ ਐਸਾ ਨਾ ਹੋਏ ਆਉਣ ਵਾਲੇ ਟਾਈਮ ਵਿੱਚ ਇਨਫਰਟੀਲਿਟੀ ਦੇ ਸ਼ਿਕਾਰ ਹੋਣ। ਉਸ ਪੀਸੀਓਡੀ ਦੀ ਪ੍ਰੋਬਲਮ ਨੂੰ ਹੁਣੇ ਹੀ ਠੀਕ ਕਰਨਾ ਹੈ। ਜੇ ਮੈਨੂੰ ਨਹੀਂ ਦਿਖਾਣ ਆ ਸਕਦੇ, ਦੂਰ ਬੈਠੇ ਹੋ, ਤੇ ਕਚਨਾਰ ਦਾ ਪਾਊਡਰ ਹੁਣੇ ਹੀ ਸ਼ੁਰੂ ਕਰ ਲਓ। ਜਦੋਂ ਤੁਹਾਨੂੰ ਟਾਈਮ ਲੱਗੇ ਤਾਂ ਦਿਖਾਣਾ ਆਓ। ਅੱਧੀ ਚਮਚ ਕਚਨਾਰ ਦਾ ਪਾਊਡਰ ਪਾਣੀ ਦੇ ਚ ਉਬਾਲ ਕੇ ਜਾਂ ਵੈਸੇ ਹੀ ਲੈ ਸਕਦੇ ਹੋ ਤੁਸੀਂ, ਉਸ ਪ੍ਰੋਬਲਮ ਨੂੰ ਉੱਥੇ ਹੀ ਰੋਕ ਲੋਗੇ। ਅਗਰ ਤੁਹਾਨੂੰ ਲੱਗੇ ਜ਼ਿਆਦਾ ਪ੍ਰੋਬਲਮ ਹੈ ਤੇ ਆ ਕੇ ਮਿਲੋ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਨ੍ਹਾਂ ਨੇ ਬੜੀ ਸਾਫ਼ ਗੋਈ ਦੇ ਨਾਲ ਤੇ ਬੜੇ ਖੁੱਲੇ ਵਿਚਾਰਾਂ ਦਾ ਪ੍ਰਗਟਾਵਾ ਹੈਗਾ ਜਿਹੜਾ ਵਿਆਹੁਤਾ ਜ਼ਿੰਦਗੀ ਨੂੰ ਲੈ ਕੇ ਕੀਤਾ, ਔਰ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਵਿਵੇਕ ਆਹੂਜਾ ਸਾਹਿਬ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।